ਗੁੱਡ ਈਵਨਿੰਗ ਜੀ ਸਾਰਿਆਂ ਨੂੰ। 24 ਤਰੀਕ ਤੋਂ ਬਾਅਦ ਮੈਂ ਕੰਟੈਕਟ ਨਹੀਂ ਕਰ ਸਕਿਆ ਕਿਸੇ ਦੇ ਨਾਲ, ਕਿਉਂਕਿ ਕਿਸੇ ਨੇ ਮੇਰਾ ਫੋਨ ਚੋਰੀ ਕਰ ਲਿਆ ਸੀ, ਕਿਉਂਕਿ ਮੇਰੇ ਫੋਨ ਦੇ ਵਿੱਚ ਬਹੁਤ ਸਾਰੇ ਸਬੂਤ ਸੀ ਉਹਨਾਂ ਦੇ ਖਿਲਾਫ। ਤੇ 24 ਤੋਂ ਬਾਅਦ ਮੇਰੇ ਕੋਲੇ ਕੋਈ ਨੰਬਰ ਨਹੀਂ ਸੀ ਕਿਸੇ ਦਾ, ਇਸ ਕਰਕੇ ਮੈਂ ਕੰਟੈਕਟ ਨਹੀਂ ਕਰ ਸਕਿਆ। ਤਾਂ ਮੇਨ ਜੋ ਪਿਛਲੇ 2 ਮਹੀਨੇ ਦੇ ਵਿੱਚ ਜੋ ਚੀਜ਼ਾਂ ਹੋਈਆਂ, ਮੇਨ ਉਹ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। 24 ਤਰੀਕ ਤੱਕ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ, ਜੋ ਜੋ ਹੋਇਆ, ਕੰਪਲੇਂਟ ਵਗੈਰਾ ਹੋਈ, ਜੋ ਵੀ ਹੈ ਸਭ। ਤਾਂ ਪਿਛਲੇ ਜੋ ਮੇਜਰ ਚੀਜ਼ਾਂ ਹੋਈਆਂ ਪਿਛਲੇ 1-2 ਮਹੀਨੇ ਦੇ ਵਿੱਚ, ਉਹ ਮੈਂ ਅੱਜ ਦੱਸਣਾ ਚਾਹੁੰਦਾ ਸਾਰਿਆਂ ਨੂੰ। ਪਿਛਲੇ ਸਾਲ ਮਾਰਚ 2023 ਤੋਂ ਮੈਂ ਕੌਂਫੀ ਸਕੂਲ ਦੇ ਵਿੱਚ ਟੀਚ ਕਰ ਰਿਹਾ ਸੀ ਮੈਥ ਤੇ ਸਾਇੰਸ। ਤੇ ਸ਼ੁਰੂ ਤੋਂ ਮੈਂ ਦੇਖਿਆ ਤੇ ਸਟੂਡੈਂਟ ਨਾਲ ਪੂਰੀ ਤਰ੍ਹਾਂ Fraud ਹੋ ਰਿਹਾ ਹੈ। ਬੱਚੇ ਦੇ 5 ਜਾਂ 10 ਨੰਬਰ ਜਿਹਦੇ ਬਣਦੇ ਆ, ਉਹਨੂੰ 70-80 ਨੰਬਰ ਦੇ ਕੇ, ਵੱਧ ਤੋਂ ਵੱਧ ਨੰਬਰ ਦੇ ਕੇ, ਉਹਦੇ ਮਾਂ ਪਿਓ ਨੂੰ ਖੁਸ਼ ਕਰਨ ਵਾਸਤੇ ਫ੍ਰੀ ਦੇ ਨੰਬਰ ਦੇ ਕੇ ਉਹਨਾਂ ਨੂੰ ਬੇਸ ਖਰਾਬ ਕਰ ਰਹੇ ਹੈ। ਤੇ ਹੋਰ ਵੀ ਬਹੁਤ ਸਾਰੇ ਮਤਲਬ ਇਹੋ ਜਿਹੇ ਸਟੂਡੈਂਟ ਦੇ ਨਾਲ ਜਾਂ Parents ਦੇ ਨਾਲ Fraud ਕਰਕੇ ਸਕੂਲ ਇਹ ਚੱਲ ਰਿਹਾ। ਮੈਂ ਸ਼ੁਰੂ ਤੋਂ ਇਸ ਚੀਜ਼ ਦੇ ਇਹਨਾਂ ਦੇ ਅਗੇਂਸਟ ਸੀਗਾ। ਮੇਰੀ ਇਸ ਗੱਲ ਕਰਕੇ ਇਹਨਾਂ ਨਾਲ ਕੋਈ ਨਾ ਕੋਈ ਮਤਲਬ ਟੱਸਲ ਵਗੈਰਾ ਕਹਿ ਸਕਦੇ ਹਾਂ ਕਿ ਇਹਨਾਂ ਨਾਲ ਚੱਲਦੀ ਰਹਿੰਦੀ ਸੀਗੀ। ਇਹ ਜੋ ਵੀ ਆਪਦੇ ਗਲਤ ਕੰਮ ਦੇ ਵਿੱਚ ਮੈਨੂੰ ਸ਼ਾਮਲ ਕਰਨਾ ਚਾਹੁੰਦੇ ਸੀਗੇ, ਮੈਂ ਹੁੰਦਾ ਨਹੀਂ ਸੀਗਾ। ਮੈਂ ਬਿਲਕੁਲ ਜੋ ਜੈਨੂਅਨ ਸਟੂਡੈਂਟ ਦੇ ਨੰਬਰ ਬਣਦੇ ਸੀਗੇ, ਮੈਂ ਓਨੇ ਨੰਬਰ ਉਹਨਾਂ ਨੂੰ ਦਿੰਦਾ ਸੀਗਾ। ਜੋ ਅਸਲੀਅਤ ਸੀ, ਉਹ ਸਾਹਮਣੇ ਰੱਖ ਦਿੰਦਾ ਸੀਗਾ। ਚਲੋ, ਇਸ ਤਰ੍ਹਾਂ ਕਰਦੇ ਕਰਦੇ ਫਾਈਨਲ ਐਗਜ਼ਾਮ ਆ ਗਏ ਮਾਰਚ ਦੇ। 29 ਫਰਵਰੀ ਨੂੰ ਸ਼ੀਨਮ ਨਾਗਪਾਲ, ਪ੍ਰਿੰਸੀਪਲ ਕੌਂਫੀ ਸਕੂਲ ਦੀ, ਇੱਕ ਮੀਟਿੰਗ ਕਰਦੀ ਹੈ ਸਾਰੇ ਸਟਾਫ ਦੇ ਨਾਲ। ਉਸ ਮੀਟਿੰਗ ਵਿੱਚ ਬਹਾਨੇ ਨਾਲ ਮੈਨੂੰ ਨਹੀਂ ਬੁਲਾਇਆ ਜਾਂਦਾ, ਮੈਨੂੰ ਕੋਈ ਹੋਰ ਕੰਮ ਦੇ ਦਿੱਤਾ ਜਾਂਦਾ ਹੈ। ਤੇ ਪ੍ਰਿੰਸੀਪਲ ਸਟੂਡੈਂਟ ਨੂੰ ਕਿਵੇਂ ਫਾਲਤੂ ਦੇ ਨੰਬਰ ਦੇਣੇ ਹੈ, ਕਿਸ ਤਰ੍ਹਾਂ ਦੀ ਚੈਕਿੰਗ ਕਰਨੀ ਹੈ, ਇਸ ਦੇ ਸਾਰੇ ਤਰੀਕੇ ਸਾਰੇ ਸਟਾਫ ਨੂੰ ਦੱਸਦੀ ਹੈ। ਉਹਦੀ ਮੈਂ ਰਿਕਾਰਡਿੰਗ ਕੱਟ ਕੇ ਆਲਰੇਡੀ ਤੁਹਾਡੇ ਤੱਕ ਪਹੁੰਚਾ ਚੁੱਕਿਆ ਮੈਂ ਪਹਿਲਾਂ ਹੀ। ਪਤਾ ਮੈਨੂੰ ਲੱਗ ਗਿਆ ਸੀਗਾ, ਰਿਕਾਰਡਿੰਗ ਤੋਂ ਮੈਂ ਸੁਣ ਲਿਆ ਸੀਗਾ ਕਿ ਮੈਡਮ ਨੇ ਕੀ ਕੀ ਸ਼ਰਾਰਤ ਕੀਤੀ ਅੰਦਰ, ਕੀ ਕੀ ਗੱਲਾਂ ਕਹੀਆਂ ਟੀਚਰਸ ਨੂੰ, ਕਿਸ ਤਰੀਕੇ ਨਾਲ ਪੇਪਰ ਚੈੱਕ ਕਰਨੇ ਆ। ਹੁਣ ਮੇਰੇ ਕੋਲ 5th, 7th ਤੇ 10th ਦੀ ਸਾਇੰਸ ਸੀਗੀ ਪ੍ਰੈਜ਼ੈਂਟ, ਜਦੋਂ ਮਾਰਚ ਦੇ ਵਿੱਚ ਪੇਪਰ ਹੋਏ ਆ। 10th ਦੇ ਚਲੋ ਬੋਰਡ ਦੇ ਪੇਪਰ ਸੀਗੇ, ਉਹਨਾਂ ਨੇ ਬੋਰਡ ਦੇ ਪੇਪਰ ਦੇਤੇ। ਸਕੂਲ ਦੇ ਵਿੱਚ 5th ਤੇ ਸਾਇੰਸ ਦੇ ਪੇਪਰ ਮੈਂ ਚੈੱਕ ਕਰਨੇ ਸੀਗੇ। 5th ਦੇ 20 ਸਟੂਡੈਂਟ ਦੇ ਵਿੱਚੋਂ 9 ਬੱਚੇ ਫੇਲ ਹੈ। 7th class ਦੇ 13 ਜਾਂ 14 ਬੱਚੇ, 13 ਬੱਚਿਆਂ ਦੇ ਵਿੱਚੋਂ 5 ਬੱਚੇ ਫੇਲ ਹੈ। ਉਹਨਾਂ ਦੇ 5 ਨੰਬਰ ਤੋਂ ਲੈ ਕੇ 11 ਨੰਬਰ ਤੱਕ ਬਣਦੇ ਸਿਰਫ ਨੰਬਰ, ਕਿਉਂਕਿ ਇਹਨਾਂ ਨੇ ਪਿਛਲੀਆਂ ਕਲਾਸਾਂ ਦੇ ਵਿੱਚ ਉਹਨਾਂ ਨੂੰ ਫ੍ਰੀ ਦੇ ਨੰਬਰ ਦੇ ਦੇ ਕੇ ਅਗਲੀਆਂ ਕਲਾਸਾਂ 'ਚ ਭੇਜਤਾ। ਬੱਚਿਆਂ ਦੀ ਕਪੈਸਿਟੀ ਹੀ ਨਹੀਂ ਰਹੀ ਹੈ ਪ੍ਰੈਜ਼ੈਂਟ ਸਿਲੇਬਸ ਨੂੰ ਉਹ ਤਿਆਰ ਕਰਕੇ ਠੀਕ ਤਰੀਕੇ ਨਾਲ ਪੇਪਰ ਦੇ ਸਕਣ। ਫਿਰ ਉਸ ਤੋਂ ਬਾਅਦ ਜਦੋਂ ਪੇਪਰ ਚੈਕਿੰਗ ਹੋ ਗਈ, ਜਦੋਂ ਮੈਂ ਰਿਜ਼ਲਟ, ਜੈਨੂਅਨ ਜੋ ਰਿਜ਼ਲਟ ਸੀਗਾ, ਉਹ ਮੈਂ ਦੇਤਾ। ਪ੍ਰਿੰਸੀਪਲ ਨੇ ਮੈਨੂੰ ਕਿਹਾ ਕਿ ਇਹਨਾਂ ਬੱਚਿਆਂ ਨੂੰ ਪਾਸ ਕਰ ਦਿਓ। ਕਿਉਂ ਕਰ ਦਈਏ? ਜਿਹੜੇ ਬੱਚੇ ਦੇ 5 ਨੰਬਰ ਹੈ, ਉਹਨੂੰ 40 ਨੰਬਰ ਕਿਵੇਂ ਦੇ ਦਿਆਂ? ਜਿਹੜੇ ਬੱਚੇ ਦੇ 11 ਨੰਬਰ ਹੈ, ਉਹਨੂੰ 50 ਨੰਬਰ ਕਿਵੇਂ ਦੇ ਦਿਆਂ? ਇਹ ਜ਼ਿਆਦਾ ਨੰਬਰ ਇਸ ਕਰਕੇ ਦੇਣਾ ਚਾਹੁੰਦੇ ਆ ਕਿਉਂਕਿ ਉਹ ਬੱਚਿਆਂ ਦੇ ਜਦੋਂ ਚੰਗੇ ਨੰਬਰ ਲੱਗੇ ਹੋਣਗੇ ਰਿਪੋਰਟ ਕਾਰਡ ਦੇ ਉੱਪਰ, ਮਾਂ ਪਿਓ ਖੁਸ਼ ਹੋ ਜਾਣਗੇ ਤੇ ਸਾਨੂੰ ਅਗਲੇ ਸਾਲ ਦੁਬਾਰਾ ਸਾਡੇ School ਦੇ ਵਿੱਚ ਉੱਥੇ ਦੁਬਾਰਾ ਐਡਮਿਸ਼ਨ ਕਰਾ ਦੇਣਗੇ, ਜੋ ਕਿ ਬੱਚਿਆਂ ਦੇ ਨਾਲ ਬਹੁਤ ਵੱਡੀ ਨਾਇਨਸਾਫੀ ਹੈ। ਉਹਨਾਂ ਦਾ ਫਿਊਚਰ ਖਰਾਬ ਹੋ ਰਿਹਾ ਇਸ ਚੀਜ਼ ਦੇ ਨਾਲ। ਇਹ School ਸ਼ੁਰੂ ਤੋਂ ਹੀ ਇਹੀ ਕੰਮ ਕਰ ਰਿਹਾ, ਠੀਕ ਹੈ। ਇਸ ਕਰਕੇ ਮੈਂ ਇਹਨਾਂ ਦੇ ਅਗੇਂਸਟ ਸੀਗਾ ਸ਼ੁਰੂ ਤੋਂ, ਜੋ ਵੀ ਇਹ ਗਲਤ ਕੰਮ ਕਰਕੇ ਸਟੂਡੈਂਟ ਦਾ ਜੋ ਫਿਊਚਰ ਖਰਾਬ ਕਰ ਰਹੇ ਸੀ। ਪ੍ਰਿੰਸੀਪਲ ਨੇ ਮੈਨੂੰ ਕਿਹਾ, ਤੁਸੀਂ ਬੱਚਿਆਂ ਨੂੰ ਪਾਸ ਕਰ ਦਿਓ। ਮੈਂ ਮੌਕੇ ਤੇ ਜਵਾਬ ਦੇਤਾ, ਮੈਂ ਬੱਚਿਆਂ ਨੂੰ ਪਾਸ ਨਹੀਂ ਕਰਨਾ, ਮੈਂ ਉਹਨਾਂ ਨਾਲ ਧੋਖਾ ਨਹੀਂ ਕਰ ਸਕਦਾ, ਜਿਸ ਦੀ ਮੈਂ ਰਿਕਾਰਡਿੰਗ ਕਰ ਲਈ। ਉਸ ਤੋਂ ਪਹਿਲਾਂ ਜੋ ਇਹਨਾਂ ਦਾ ਚੇਅਰਮੈਨ ਹੈ ਗੌਰਵ ਝੀਂਜਾ, ਉਹਦੇ ਨਾਲ ਵੀ ਸਾਰੀ ਗੱਲ ਹੋ ਚੁੱਕੀ ਸੀਗੀ। ਸਾਰਾ ਕੁਝ ਉਹਦੀ ਰਿਕਾਰਡਿੰਗ ਵੀ ਮੈਂ ਤੁਹਾਡੇ ਸਾਹਮਣੇ ਰੱਖਤੀ ਸੀਗੀ। ਸਾਰਾ ਕੁਝ ਮੈਂ ਦੱਸਿਆ ਸੀਗਾ ਬੱਚਿਆਂ ਨੂੰ ਇੱਥੇ ਕਿਵੇਂ ਫ੍ਰੀ ਦੇ ਨੰਬਰ ਦਿੱਤੇ ਜਾਂਦੇ ਆ। ਜੋ ਕੁਐਸਚਨ ਪੇਪਰ ਦੇ ਵਿੱਚ ਆਉਣੇ ਹੁੰਦੇ ਆ, ਟੀਚਰ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੰਦਾ ਮੈਨੇਜਮੈਂਟ ਦੇ ਕਹਿਣ ਤੇ। ਤੇ ਜੇ ਪੇਪਰ ਦੇ ਵਿੱਚ 10 ਕੁਐਸਚਨ ਆਉਣੇ ਆ, ਜਦੋਂ ਤੁਸੀਂ ਉਹਨਾਂ ਦੇ ਵਿੱਚੋਂ 8 ਕੁਐਸਚਨ ਪਹਿਲਾਂ ਹੀ ਦੱਸਤੇ, ਉਹ ਤਾਂ ਰੱਟੇ ਰੁੱਟੇ ਮਾਰ ਕੇ ਉਹਦੇ ਹੋ ਹੀ ਜਾਊਗਾ ਪਾਸ। ਤਾਂ ਇਹਨਾਂ ਚੀਜ਼ਾਂ ਕਰਕੇ ਬੱਚੇ ਬਹੁਤ ਜ਼ਿਆਦਾ ਵੀਕ ਹੈ ਇੱਥੇ। ਹੁਣ ਇਹੀ ਕੰਮ ਮੈਨੂੰ ਕਰਨ ਨੂੰ ਕਿਹਾ ਇਹਨਾਂ ਨੇ, ਕਹਿੰਦੇ ਜੀ ਜਿਹੜੇ ਬੱਚੇ ਆ ਫੇਲ ਆ, ਸਾਰਿਆਂ ਨੂੰ ਪਾਸ ਕਰ ਦਿਓ। ਮੈਂ ਮੌਕੇ ਤੇ ਜਵਾਬ ਦੇਤਾ, ਨਹੀਂ ਕਰੂੰਗਾ ਮੈਂ, ਮੈਂ ਧੋਖਾ ਨਹੀਂ ਕਰ ਸਕਦਾ ਕਿਸੇ ਦੇ ਨਾਲ। ਇਹਨਾਂ ਨੇ ਪੇਪਰ ਮੇਰੇ ਤੋਂ ਚੈੱਕ ਕਰਵਾ ਲਏ, ਬਟ ਜੋ ਕਲਾਸ ਇੰਚਾਰਜ ਸੀਗੇ 5th ਤੇ 7th ਦੇ, ਉਹਨਾਂ ਦੇ ਕਲਾਸ ਇੰਚਾਰਜਸ ਤੋਂ ਇਹਨਾਂ ਨੇ ਲਿਸਟਾਂ ਬਣਵਾ ਕੇ ਫਰਜ਼ੀ ਨੰਬਰ ਲਾ ਕੇ ਐਕਸਟਰਾ ਇਹਨਾਂ ਨੇ ਉਹਨਾਂ ਨੂੰ ਰਿਪੋਰਟ ਕਾਰਡ ਬਣਾ ਕੇ ਦੇਤੇ। ਕਿਸੇ ਦੇ 5 ਨੰਬਰ ਹੈ, ਕਿਸੇ ਦੇ 7 ਨੰਬਰ ਹੈ, ਕਿਸੇ ਦੇ 10 ਨੰਬਰ ਹੈ, ਬੁਰੀ ਤਰ੍ਹਾਂ ਫੇਲ ਹੋ ਰਹੇ ਆ ਉਹ। ਤਾਂ ਇਹ ਨੰਬਰ ਇਹਨਾਂ ਨੇ ਫਾਲਤੂ ਲਾ ਕੇ ਦੇਤੇ ਇਹਨਾਂ ਨੂੰ। ਇਹ ਸਾਰੀਆਂ ਚੀਜ਼ਾਂ ਦੀਆਂ ਮੈਂ ਰਿਕਾਰਡਿੰਗ ਕਰ ਲਈਆਂ ਸੀ, ਪ੍ਰੂਫ ਦੇ ਤੌਰ ਤੇ ਮੈਂ ਰੱਖ ਲਈਆਂ ਸੀ ਆਪਣੇ ਕੋਲ। ਇਹਨਾਂ ਨੇ ਜੋ ਟੀਚਰ ਪੇਪਰ ਚੈੱਕ ਕਰਨ ਤੋਂ ਬਾਅਦ ਲਿਸਟ ਬਣਵਾਉਂਦੇ ਆ, ਉਹ ਵੀ ਮੇਰੇ ਤੋਂ ਨਹੀਂ ਬਣਵਾਈ ਇਹਨਾਂ ਨੇ, ਕਿਉਂਕਿ ਜੇ ਮੈਂ ਬਣਾ ਕੇ ਦਿੰਦਾ, ਮੈਂ ਤਾਂ ਸਹੀ ਨੰਬਰ ਲਾਉਣੇ ਸੀਗੇ। ਇਹਨਾਂ ਨੇ Fraud ਕਰਨਾ ਸੀਗਾ ਸਾਰਾ, ਫਾਲਤੂ ਨੰਬਰ ਦੇਣੇ ਸੀ ਇਹਨਾਂ ਨੇ। ਇਹਨਾਂ ਨੇ ਉਹ ਲਿਸਟਾਂ ਵੀ ਕਿਸੇ ਹੋਰ ਤੋਂ ਬਣਵਾ ਲਈਆਂ। ਫਿਰ ਜਦੋਂ ਮੈਂ ਪਾਸ ਨਹੀਂ ਕੀਤੇ ਬੱਚੇ, ਪ੍ਰਿੰਸੀਪਲ ਨੇ ਕਿਸੇ ਹੋਰ ਟੀਚਰ ਨੂੰ ਕਿਹਾ ਕਿ ਉਹਨੂੰ ਜਾ ਕੇ ਕਹਿਓ ਕਿ ਬੱਚਿਆਂ ਨੂੰ ਪਾਸ ਕਰ ਦਿਓ। ਮੈਂ ਉਸ ਟੀਚਰ ਨੂੰ ਵੀ ਜਵਾਬ ਦੇਤਾ। ਫਿਰ ਪ੍ਰਿੰਸੀਪਲ ਨੇ ਆਪ ਮੈਨੂੰ ਇਹ ਗੱਲ ਕਹੀ, ਪੌਣਾ ਘੰਟਾ ਮੇਰੀ ਮਿੰਨਤਾਂ ਕੱਢਦੀ ਰਹੀ ਆਫਿਸ ਦੇ ਵਿੱਚ ਕਿ ਬੱਚਿਆਂ ਨੂੰ ਪਾਸ ਕਰ ਦਿਓ, ਪਾਸ ਕਰ ਦਿਓ, ਰਿਕਾਰਡਿੰਗ ਆਲਰੇਡੀ ਤੁਹਾਡੇ ਕੋਲੇ ਪਹੁੰਚ ਚੁੱਕੀ ਹੈ। ਮੈਂ ਬੱਚਿਆਂ ਨੂੰ ਪਾਸ ਨਹੀਂ ਕੀਤਾ। ਇਹਨਾਂ ਨੇ ਆਪਦੇ ਲੈਵਲ ਤੇ ਕਲਾਸ ਇੰਚਾਰਜਸ ਕੋਲੋਂ ਜਾਂ ਪ੍ਰਿੰਸੀਪਲ ਨੇ ਆਪਦੇ ਲੈਵਲ ਤੇ ਉਹਨਾਂ ਨੂੰ ਪਾਸ ਕਰਤਾ, ਤਾਂ ਕਿ ਉਹ ਬੱਚੇ School ਛੱਡ ਕੇ ਨਾ ਜਾਣ, ਸਾਡੇ ਕੋਲ ਹੀ ਇੱਥੇ ਲੱਗੇ ਰਹਿਣ ਤੇ ਸਾਨੂੰ ਫੀਸਾਂ ਦਿੰਦੇ ਰਹਿਣ।
ਫਿਰ ਉਸ ਤੋਂ ਬਾਅਦ ਇਹ ਸਾਰੀਆਂ ਰਿਕਾਰਡ ਇਹਨਾਂ ਨੂੰ ਇਸ ਚੀਜ਼ ਤੋਂ ਮੇਰੇ ਤੋਂ ਬਹੁਤ ਪਰੇਸ਼ਾਨ ਸੀਗੇ, School management including principal. Principal ਸਭ ਤੋਂ ਜ਼ਿਆਦਾ ਪ੍ਰਿੰਸੀਪਲ ਨੂੰ ਪ੍ਰੋਬਲਮ ਸੀ ਮੇਰੇ ਨਾਲ, ਕਿਉਂਕਿ ਉਹ ਮੈਨੇਜਮੈਂਟ ਨੂੰ ਝੂਠ ਬੋਲ-ਬੋਲ ਕੇ ਹਰ ਥਾਂ ਤੇ ਧੋਖਾ ਦੇ ਦੇ ਕੇ ਉਹ School ਚਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਫਿਰ ਉਸ ਤੋਂ ਬਾਅਦ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਸੀ ਮੇਰੇ ਤੋਂ ਇਹ। ਰਿਕਾਰਡਿੰਗ ਮੈਂ ਕਰ ਰੱਖੀਆਂ ਸੀ ਇਹਨਾਂ ਸਾਰਿਆਂ ਦੀਆਂ। ਨਵਾਂ ਸੈਸ਼ਨ ਸਟਾਰਟ ਹੋ ਗਿਆ, ਨਵੇਂ ਐਡਮਿਸ਼ਨ ਸਟਾਰਟ ਹੋ ਗਏ, ਇਹਨਾਂ ਨੇ ਆਪਦੇ ਜੋ ਰਿਜ਼ਲਟ ਦੇ ਵਿੱਚ ਫਰਜ਼ੀ ਨੰਬਰ ਦੇ ਕੇ ਤੇ ਪਾਸ ਕਰਤੇ ਬੱਚੇ। ਪਤਾ ਤਾਂ ਸੀ ਮੈਨੂੰ ਸਾਰੀ ਚੀਜ਼ ਦਾ। ਫਿਰ ਇਸ ਤੋਂ ਬਾਅਦ 12 ਅਪ੍ਰੈਲ ਨੂੰ ਮੈਨੂੰ ਇਹਨਾਂ ਨੇ ਆਫਿਸ 'ਚ ਬੁਲਾਇਆ। ਕਮਲ ਚੀਂਜਾ MD ਉੱਥੇ ਸੀਗਾ, ਪ੍ਰਿੰਸੀਪਲ ਵੀ ਉੱਥੇ ਸੀ। ਵਿਸਾਖੀ ਦਾ ਫੰਕਸ਼ਨ ਚੱਲ ਰਿਹਾ ਸੀਗਾ ਉਸ ਦਿਨ। ਇਹਨਾਂ ਨੇ ਮੈਨੂੰ ਬੁਲਾ ਕੇ ਇਹ ਗੱਲ ਕਹੀ ਕਿ ਤੁਸੀਂ School ਦੇ ਸਿਸਟਮ ਦੇ ਹਿਸਾਬ ਨਾਲ ਕੋਆਪਰੇਟ ਨਹੀਂ ਕਰ ਰਹੇ, ਇਸ ਕਰਕੇ ਸਾਨੂੰ ਤੁਹਾਡੇ ਬਾਰੇ ਸੋਚਣਾ ਪਊਗਾ। 30 ਅਪ੍ਰੈਲ ਤੱਕ ਅਸੀਂ ਸੋਚਾਂਗੇ ਤੁਹਾਡੇ ਬਾਰੇ ਕਿ ਤੁਹਾਨੂੰ ਅੱਗੇ ਰੱਖਣਾ ਹੈ ਜਾਂ ਨਹੀਂ ਰੱਖਣਾ ਹੈ। ਇਹ ਚੀਜ਼ ਇਹਨਾਂ ਨੇ ਮੈਨੂੰ ਕਹੀ। ਵੈਸੇ ਤਾਂ ਇਹਨਾਂ ਦੀ ਇੱਕ ਉਹ ਗਿੱਦੜ ਭਭਕੀ ਸੀਗੀ ਕਿ ਸ਼ਾਇਦ ਸਾਡੇ ਹਿਸਾਬ ਨਾਲ ਚੱਲਣ ਲੱਗ ਜੂਗਾ ਤੇ ਸਾਡੇ ਹਿਸਾਬ ਨਾਲ ਕੰਮ ਕਰੂਗਾ, ਜਿਵੇਂ ਅਸੀਂ ਸਾਰਿਆਂ ਨੂੰ ਧੋਖਾ ਦੇ ਰਹੇ ਹਾਂ, ਸਾਰਿਆਂ ਦਾ ਫਿਊਚਰ ਬਰਬਾਦ ਕਰ ਰਹੇ ਹਾਂ, ਉਵੇਂ ਸ਼ਾਇਦ ਸਾਡੇ ਨਾਲ ਸ਼ਾਮਲ ਹੋ ਜਾਊਗਾ। ਪਰ ਮੈਂ ਇਹ ਕੰਮ ਨਾ ਹੀ ਮੈਂ ਕਦੇ ਕਰਨਾ ਸੀ ਤੇ ਨਾ ਹੀ ਮੈਂ ਕਦੇ ਕਰਨਾ ਅੱਗੇ। ਮੈਂ ਇਹਨਾਂ ਨੂੰ ਸਿੱਧਾ ਮੌਕੇ ਤੇ ਜਵਾਬ ਦੇਤਾ ਵੀ ਤੁਹਾਡੀ 30 ਅਪ੍ਰੈਲ ਤਾਂ ਬੜੀ ਦੂਰ ਪਈ ਹੈ, ਮੈਂ ਤਾਂ ਅੱਜ ਹੀ ਜਾ ਰਿਹਾ, ਇਹੋ ਜਿਹੀ ਜੌਬ ਦੀ ਲੋੜ ਨਹੀਂ ਗੀ ਮੈਨੂੰ। ਮੈਂ ਉੱਥੋਂ ਉਸੇ ਟਾਈਮ ਤੇ School ਦੀ ਛੁੱਟੀ ਹੋਣ ਤੋਂ 1 ਘੰਟਾ ਪਹਿਲਾਂ ਮੈਂ ਛੱਡ ਕੇ ਵਾਪਸ ਆ ਗਿਆ ਤੇ ਮੈਂ ਉੱਥੋਂ ਜੌਬ ਛੱਡ ਕੇ ਘਰ ਆ ਗਿਆ। ਮੈਂ 17 ਤਰੀਕ ਨੂੰ ਮੈਂ ਕੰਪਲੇਂਟ ਕਰਤੀ ਇਹਨਾਂ ਦੀ CBSE ਦੇ ਵਿੱਚ, CM office Punjab, Education minister Punjab, DC office, ਸਾਰਿਆਂ ਪਾਸੇ ਮੈਂ ਇਹਨਾਂ ਦੀ ਕੰਪਲੇਂਟ ਕਰਤੀ, ਸਾਰੀਆਂ ਰਿਕਾਰਡਿੰਗ ਵਿੱਚ ਇਨਕਲੂਡ ਕਰਕੇ ਕਿ ਇੱਥੇ ਕਿਵੇਂ ਬੱਚਿਆਂ ਦੇ ਨਾਲ ਧੋਖਾ ਕੀਤਾ ਜਾ ਰਿਹਾ। ਸਾਰੇ ਦੇ ਸਾਰੇ ਪੁਆਇੰਟ ਉਹ ਵੀ ਮੈਂ ਤੁਹਾਡੇ ਸਾਹਮਣੇ WhatsApp ਤੇ ਸਾਰਿਆਂ ਨੂੰ ਭੇਜਤੇ ਸੀਗੇ ਕਿ ਕਿਵੇਂ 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 ਅਲੱਗ-ਅਲੱਗ ਤਰੀਕਿਆਂ ਨਾਲ ਬੱਚਿਆਂ ਨਾਲ ਇਹ ਧੋਖਾ ਕਰ ਰਹੇ ਆ। ਬੱਚਿਆਂ ਨੂੰ ਪੇਪਰ ਪਹਿਲਾਂ ਹੀ ਪਤਾ ਹੁੰਦਾ, ਸਿਟਿੰਗ ਅਰੇਂਜਮੈਂਟ ਕੁਛ ਇਸ ਤਰੀਕੇ ਨਾਲ ਬਣਾਇਆ ਜਾਂਦਾ ਵੀ ਇੱਕ ਹੀ ਕਲਾਸ ਦੇ ਬੱਚੇ ਐਨ ਬਿਲਕੁਲ ਨਾਲ ਨਾਲ ਬੈਠੇ ਹੈ, ਉਹ ਇੱਕ ਦੂਜੇ ਤੋਂ ਕਾਪੀ ਕਰ ਰਹੇ ਹੈ, ਇੱਕ ਦੂਜੇ ਨਾਲ ਡਿਸਕਸ ਕਰ ਰਹੇ ਹੈ ਕੁਐਸਚਨ ਆਨਸਰ। ਟੀਚਰ ਨੂੰ ਵੀ ਇਹੀ ਕਿਹਾ ਜਾਂਦਾ, ਬਸ ਤੁਸੀਂ ਇਗਨੋਰ ਕਰੋ ਇਹਨਾਂ ਨੂੰ, ਇਹਨਾਂ ਦੇ ਜਿੰਨੇ ਨੰਬਰ ਆਉਂਦੇ ਵੱਧ ਤੋਂ ਵੱਧ ਆਉਣ ਦਿਓ ਇਹਨਾਂ ਦੇ, ਕਿਸੇ ਤਰ੍ਹਾਂ ਦੀ ਕੋਈ ਸਖਤੀ ਨਾਂ ਦੀ ਕੋਈ ਚੀਜ਼ ਨਹੀਂ ਹੈ। ਸਟੂਡੈਂਟ ਦੇ ਫਿਊਚਰ ਨਾਲ ਪੂਰੀ ਤਰ੍ਹਾਂ ਖਿਲਵਾੜ ਹੋ ਰਿਹਾ। ਤੇ ਇਹ ਸਾਰੇ ਦੇ ਸਾਰੇ ਪੁਆਇੰਟ ਜਿੰਨੇ ਵੀ ਸੀਗੇ, School ਦੇ ਵਿੱਚ ਕੋਈ ਵੀ ਫੰਕਸ਼ਨ ਇਹਨਾਂ ਨੇ ਮਨਾਉਣਾ ਹੀ ਮਨਾਉਣਾ ਹੋਵੇ ਤੇ ਕੋਈ ਵੀ ਤਿਉਹਾਰ ਹੈ ਜੇ ਛੋਟਾ ਮੋਟਾ ਕੁਝ ਵੀ ਹੈ, ਇੱਕ ਇੱਕ ਹਫ਼ਤਾ ਉਹ 'ਤੇ ਲੱਗੇ ਰਹਿਣਗੇ, ਬਿਨਾਂ ਮਤਲਬ ਦੇ ਟਾਈਮ ਵੇਸਟ ਕਰਦੇ ਹੈ। ਟੀਚਰ ਤੋਂ ਟੀਚਿੰਗ ਦਾ ਕੰਮ ਨਾ ਕਰਾ ਕੇ ਕੋਈ ਹੋਰ ਇੱਧਰ ਉੱਧਰ ਦੇ ਕੰਮ ਜਾਂ ਤਾਂ ਸੋਸ਼ਲ ਮੀਡੀਆ ਤੇ ਇਹਨਾਂ ਦੀ ਐਡ ਕਰ ਲਓ ਜਾਂ ਫਿਰ ਕੋਈ ਹੋਰ ਇਹਨਾਂ ਦੇ ਕਲੈਰੀਕਲ ਜੌਬ ਦੇ ਵਿੱਚ ਇਨਵੋਲਵ ਕਰੀ ਰੱਖਦੇ ਆ, ਤਾਂ ਕਿ ਉਹਦੇ ਨਾਲ ਕੀ ਹੈ, ਬੱਚਿਆਂ ਦਾ ਪੜ੍ਹਾਈ ਦਾ ਨੁਕਸਾਨ ਤਾਂ ਹੋਏਗਾ ਹੀ। ਉਹਦੇ ਨਾਲ ਕਈਆਂ ਵਾਰ ਦੋ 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 ਕਲਾਸਾਂ ਇਕੱਠੀਆਂ ਕਰ ਦੇਣੀਆਂ। ਹੁਣ ਮੰਨ ਲਓ 7th 8 ਦੇ ਬੱਚੇ ਇਕੱਠੇ ਬੈਠੇ ਆ, ਟੀਚਰ ਕੀ ਪੜ੍ਹਾਊਗਾ? 7th ਵਾਲੇ ਨੂੰ ਪੜ੍ਹਾਊਗਾ ਕਿ 8th ਵਾਲੇ ਨੂੰ ਪੜ੍ਹਾਊਗਾ, ਕਿਹਨੂੰ ਪੜ੍ਹਾਊਗਾ? ਸਿਲੇਬਸ ਤਾਂ ਅਲੱਗ-ਅਲੱਗ ਹੈ ਦੋਨਾਂ ਦਾ। ਤਾਂ ਇਹ ਸਾਰੀ ਮੈਂ ਕੰਪਲੇਂਟ 17 ਤਰੀਕ ਨੂੰ ਸ਼ਾਮ ਨੂੰ ਮੈਂ ਕਰਤੀ।
ਉਹਦੇ ਨਾਲੇ ਮੈਂ ਸਾਰੀ ਦੀ ਸਾਰੀ ਚੀਜ਼ ਹੈ ਫਾਰਵਰਡ ਕਰਤੀ Parents ਨੂੰ ਵੀ ਇਹਨਾਂ ਤੋਂ ਬਚ ਜਾਓ, ਇਹ ਤੁਹਾਡੇ ਨਾਲ ਧੋਖਾ ਕਰ ਰਹੇ ਹੈ। ਬਹੁਤ ਸਾਰੇ Parents ਨੂੰ ਇਹਨਾਂ ਚੀਜ਼ਾਂ ਦਾ ਪਤਾ ਵੀ ਹੈ ਆਲਰੇਡੀ। ਮੈਂ ਪਿਛਲੇ ਪੂਰੇ 1 ਸਾਲ ਤੋਂ ਹੀ ਬੱਚਿਆਂ ਨੂੰ ਦੱਸ ਰਿਹਾ ਸੀ ਤੁਹਾਡੇ ਨਾਲ ਕੀ ਕੀ ਕਰ ਰਿਹਾ, ਕਲਾਸ ਦੇ ਵਿੱਚ ਸਭ ਨੂੰ ਦੱਸ ਰਿਹਾ ਸੀਗਾ ਮੈਂ। ਤੇ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਹੋ ਗਏ ਬਹੁਤ ਸਾਰੇ, ਘੱਟੋ ਘੱਟ 35-40 ਬੱਚੇ ਇਸ ਰਿਕਾਰਡਿੰਗਸ ਨੂੰ ਸੁਣ ਕੇ, ਇਸ ਕੰਪਲੇਂਟ ਨੂੰ ਦੇਖ ਕੇ ਉਹਨਾਂ ਦੇ Parents ਉਹਨਾਂ ਨੂੰ School ਤੋਂ ਛੁਡਾ ਕੇ ਲੈ ਗਏ। ਤੇ ਇਸ ਕਰਕੇ ਇਹਨਾਂ ਨੂੰ ਮੇਰੇ ਨਾਲ ਬਹੁਤ ਤਕਲੀਫ ਸੀ ਇਹਨਾਂ ਨੂੰ ਕਿ ਇਹਨੇ ਕੰਪਲੇਂਟ ਕਿਉਂ ਕੀਤੀ ਹੈ, ਇਹਦੇ ਕਰਕੇ ਜਿਹੜੀ ਸਾਡੀ ਦੁਕਾਨ ਚੱਲ ਰਹੀ ਹੈ ਲੋਕਾਂ ਨੂੰ ਧੋਖਾ ਦੇਣ ਦੀ, ਕਿ ਉਹਦਾ ਨੁਕਸਾਨ ਹੋ ਰਿਹਾ। ਫਿਰ ਉਸ ਤੋਂ ਬਾਅਦ 17 ਨੂੰ ਮੈਂ ਕੰਪਲੇਂਟ ਕਰਤੀ, ਸਾਰੇ ਦੇ ਸਾਰੇ ਜਿੰਨੇ ਵੀ Parents ਸੀਗੇ ਸਾਰਿਆਂ ਕੋਲ ਇਹ ਚੀਜ਼ ਪਹੁੰਚ ਗਈ ਤੇ ਇਹਨਾਂ ਦਾ ਬੱਚੇ ਜਾਣੇ ਸ਼ੁਰੂ ਹੋ ਗਏ School ਦੇ ਵਿੱਚੋਂ। ਤੇ ਫਿਰ ਇਹਨਾਂ ਨੇ ਇੱਕ ਮੇਰੀ ਫਰਜ਼ੀ ਕੰਪਲੇਂਟ ਕੀਤੀ, SSP office ਦੇ ਵਿੱਚ ਫਰਜ਼ੀ ਕੰਪਲੇਂਟ ਕੀਤੀ ਗੌਰਵ ਝੀਂਜਾ ਨੇ ਕਿ ਇਹ Parents ਨੂੰ ਕੰਟੈਕਟ ਕਰਕੇ ਸਾਡੇ ਫਰਜ਼ੀ ਉਗਰਾਹੀ ਕਰ ਰਿਹਾ, ਪੈਸਿਆਂ ਦੀ ਉਗਰਾਹੀ ਕਰ ਰਿਹਾ ਉਹਨਾਂ ਨਾਲ ਕੰਟੈਕਟ ਕਰਕੇ। ਤੁਹਾਡੇ ਕੋਲ ਕੋਈ ਸਬੂਤ ਹੈ ਤਾਂ ਸਾਹਮਣੇ ਰੱਖੋ, ਕੀ ਉਗਰਾਹੀ ਕੀਤੀ ਹੈ ਮੈਂ, ਦੱਸੋ, ਕੋਈ ਸਬੂਤ ਹੈ ਤੁਹਾਡੇ ਕੋਲੇ? ਮੈਂ ਅੱਜ ਤੱਕ ਜਿੰਨੀਆਂ ਗੱਲਾਂ ਕਹੀਆਂ ਸਾਰੀਆਂ ਦੀਆਂ ਸਾਰੀਆਂ ਸਬੂਤ ਦੇ ਨਾਲ ਕਹੀਆਂ ਮੈਂ, ਬਿਨਾਂ ਸਬੂਤ ਦੇ ਮੈਂ ਕੋਈ ਇੱਕ ਸ਼ਬਦ ਵੀ ਨਹੀਂ ਕਹਿੰਦਾ। ਕੰਪਲੇਂਟ ਸੀਗੀ, ਕੰਪਲੇਂਟ ਦੇ ਵਿੱਚ ਜੋ ਮੈਂ ਲਿਖਿਆ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਨਾਲ ਰਿਕਾਰਡਿੰਗ ਲਾਈਆਂ ਵੀਆਂ ਨਾਲ ਮੈਂ। ਇਹਨਾਂ ਨੇ ਮੇਰੀ ਫਰਜ਼ੀ ਕੰਪਲੇਂਟ ਕੀਤੀ ਇੱਕ ਕਿ ਇਹ Parents ਤੋਂ ਉਗਰਾਹੀ ਕਰ ਰਿਹਾ ਜੀ। ਕਿਸ ਚੀਜ਼ ਦੀ? ਮਤਲਬ ਤੁਸੀਂ Parents ਨੂੰ ਇੰਨਾ ਤੁਸੀਂ ਮੂਰਖ ਸਮਝਦੇ ਹੋ ਵੀ ਮੈਂ ਕਿਸੇ ਨੂੰ ਫੋਨ ਕਰੂੰਗਾ ਤੇ ਮੈਨੂੰ ਪੈਸੇ ਫੜਾ ਜਾਣਗੇ ਜਾਂ ਕੁਛ ਇਹੋ ਜਿਹਾ ਕਰ ਲੈਣਗੇ? ਜਾਂ ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿਸੇ ਨੂੰ ਮੈਂ ਕੰਟੈਕਟ ਕੀਤਾ ਹੈ? ਮੈਂ ਇੱਕ WhatsApp group ਜ਼ਰੂਰ ਬਣਾਇਆ, ਸਾਰੇ ਦੇ ਸਾਰੇ Parents ਹੈ ਉਹਦੇ ਵਿੱਚ, ਜਿਨ੍ਹਾਂ ਤੱਕ ਮੈਂ ਤੁਹਾਡੇ ਸਾਰੇ ਫਰਜ਼ੀਵਾੜੇ ਦੇ ਜਿਹੜੇ ਪ੍ਰੂਫ ਹੈ ਤੇ ਜਿਹੜੀ ਕੰਪਲੇਂਟ ਦੀ ਕਾਪੀਸ ਹੈ ਉਹ ਸੈਂਡ ਕਰ ਰਿਹਾ ਮੈਂ। ਠੀਕ ਹੈ, ਇਸ 'ਚ ਉਗਰਾਹੀ ਦਾ ਕਿੱਥੋਂ ਆ ਗਿਆ? ਜੇ ਕੋਈ ਹੈ ਤਾਂ ਸਬੂਤ ਰੱਖੋ ਸਾਹਮਣੇ, ਹੈ ਹਿੰਮਤ ਤਾਂ, ਕਿਉਂਕਿ ਤੁਹਾਡਾ ਬੇਸ ਹੀ ਫਰਜ਼ੀ ਹੈ ਹਰ ਇੱਕ ਚੀਜ਼ ਦਾ, ਭਾਵੇਂ School ਹੋਵੇ, ਭਾਵੇਂ ਕੋਈ ਵੀ ਚੀਜ਼ ਹੋਵੇ, ਤੁਹਾਡਾ ਹਰ ਇੱਕ ਚੀਜ਼ ਹੀ ਫਰਜ਼ੀ ਹੈ। ਤੁਸੀਂ ਇੱਕ ਨੰਬਰ ਦੇ ਗੱਪੀ ਹੋ। ਫਿਰ ਫਰਜ਼ੀ ਕੰਪਲੇਂਟ ਦੇ ਵਿੱਚ ਲਿਖਿਆ ਹੋਇਆ ਕਿ ਨਾਲੇ ਮੈਡਮ ਕਿਸੇ ਫੀਮੇਲ ਸਟਾਫ ਦੇ ਨਾਲ ਕਿ ਮੈਂ ਬਦਤਮੀਜ਼ੀ ਕੀਤੀ ਹੈ ਕੋਈ, ਉਸ ਕੰਪਲੇਂਟ ਦੇ ਵਿੱਚ ਮੈਂ ਲਿਖਿਆ ਹੋਇਆ। 12 ਤਰੀਕ ਤੋਂ ਬਾਅਦ ਮੈਂ School ਗਿਆ ਨਹੀਂ, 24 ਤਰੀਕ ਨੂੰ ਮੈਂ ਗਿਆ। ਉਹ ਮੈਂ ਅੱਗੇ ਦੱਸਦਾ ਵੀ ਮੈਂ ਕਿਉਂ ਗਿਆ ਸੀਗਾ। 24 ਤਰੀਕ ਨੂੰ ਗਿਆ ਮੈਂ। 12 ਤਰੀਕ ਤੋਂ ਬਾਅਦ ਮੈਂ ਘਰੇ ਬੈਠੇ ਨੇ ਮੈਡਮ ਨਾਲ ਕਿਵੇਂ ਬਦਤਮੀਜ਼ੀ ਕਰ ਲਈ ਮੈਂ? ਤੇ ਫਿਰ ਮੈਡਮ ਨੇ ਕਿਉਂ ਨਹੀਂ ਕੰਪਲੇਂਟ ਕੀਤੀ? ਕਿਉਂਕਿ ਪਤਾ ਹੈ ਕਿ ਕਿਸੇ ਤਰ੍ਹਾਂ ਦੀ ਕਿਸੇ ਟੀਚਰ ਨੇ ਇਸ ਤਰ੍ਹਾਂ ਕੰਪਲੇਂਟ ਕਰਨੀ ਹੀ ਨਹੀਂ ਗੀ, ਕਿਉਂਕਿ ਹੈ ਹੀ ਸਾਰਾ ਝੂਠ। ਗੌਰਵ ਝੀਂਜਾ ਨੇ ਕੰਪਲੇਂਟ ਕੀਤੀ ਹੈ ਕੋਈ ਫੀਮੇਲ ਬਣ ਕੇ। ਪਹਿਲਾਂ ਤਾਂ ਮੈਨੂੰ ਇਹ ਦੱਸੋ, ਗੌਰਵ ਝੀਂਜਾ ਮੇਲ ਹੈ ਜਾਂ ਫੀਮੇਲ ਹੈ? ਜੇ ਮੈਂ ਕਿਸੇ ਨਾਲ ਬਦਤਮੀਜ਼ੀ ਕੀਤੀ ਹੈ ਤਾਂ ਫਿਰ ਉਹ ਟੀਚਰ ਕਿਉਂ ਨਹੀਂ ਅੱਗੇ ਆਇਆ, ਉਹ ਫੀਮੇਲ ਸਟਾਫ ਕਿਉਂ ਨਹੀਂ ਅੱਗੇ ਆਇਆ ਜੇ ਮੈਂ ਬਦਤਮੀਜ਼ੀ ਕੀਤੀ ਹੈ ਤਾਂ? 12 ਤਰੀਕ ਤੋਂ ਮੈਂ School ਹੀ ਨਹੀਂ ਗਿਆ।
ਇਹਨਾਂ ਨੇ 23 ਅਪ੍ਰੈਲ ਨੂੰ ਮੇਰੇ ਕਜ਼ਨ ਨੂੰ ਫੋਨ ਕੀਤਾ। ਉਹਨਾਂ ਦੇ ਬੱਚੇ ਵੀ ਇੱਥੇ ਜਿਹੜਾ ਜੂਨੀਅਰ ਕੌਂਫੀ ਉਹਦੇ ਵਿੱਚ ਪੜ੍ਹਦੇ ਆ। ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਆਪਦੇ ਕਜ਼ਨ, ਮੇਰਾ ਨਾਮ ਲਿਆ, ਕਿ ਤੁਸੀਂ ਉਹਨਾਂ ਨੂੰ ਸਮਝਾਓ ਤੇ ਉਹਨਾਂ ਦੀ ਤਨਖਾਹ ਵੀ ਪਈ ਹੈ 2.5-3 ਮਹੀਨਿਆਂ ਦੀ, ਉਹ ਵੀ ਲੈ ਜਾਣ ਆ ਕੇ, ਤੇ ਜੇ ਸਾਡੇ ਨਾਲ ਕੋਈ ਗੁੱਸਾ ਗਿਲਾ ਹੈ ਤੇ ਉਹ ਤੁਸੀਂ ਦੂਰ ਕਰ ਲਓ। ਇਹ ਗੱਲ ਕਹੀ ਉਹਨਾਂ ਨੇ ਮੇਰੇ ਕਜ਼ਨ ਨੂੰ, ਮੇਰੇ ਭੂਆ ਦੇ ਮੁੰਡੇ ਨੂੰ। ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਇਸ ਤਰ੍ਹਾਂ ਤੁਹਾਡੇ ਸਕੂਲੋਂ ਫੋਨ ਆਇਆ ਸੀਗਾ, ਤੇ ਮੈਂ ਵੈਸੇ ਉਹਨਾਂ ਨੂੰ ਇਹ ਗੱਲ ਕਹਿਤੀ ਸੀਗੀ ਜਾਂ ਤਾਂ ਮੈਨੂੰ ਸਿੱਧਾ ਫੋਨ ਕਰਨ, ਤੁਹਾਨੂੰ ਕਿਉਂ ਕਰ ਰਹੇ ਆ। ਤੇ ਨੈਕਸਟ ਡੇ 24 ਅਪ੍ਰੈਲ ਨੂੰ ਮੈਂ ਸਕੂਲ ਚਲਾ ਗਿਆ, ਜੋ ਵੀ ਇਹਨਾਂ ਦਾ ਮਤਲਬ, ਕਿਉਂਕਿ ਤਨਖਾਹ ਤਾਂ ਮੈਂ ਲੈਣੀ ਸੀਗੀ ਆਪਣੀ, ਤੇ ਆਲਰੇਡੀ ਮੈਂ ਇਹਨਾਂ ਨੂੰ ਇਨਫੋਰਮ ਵੀ ਕਰਤਾ ਸੀਗਾ। ਜਦੋਂ ਮੈਂ ਸਕੂਲੋਂ ਛੱਡ ਕੇ ਆਇਆ ਸੀਗਾ, ਇੱਕ ਦੋ ਦਿਨ ਬਾਅਦ ਮੈਂ ਇਹਨਾਂ ਨੂੰ ਮੈਸੇਜ ਕਰਤਾ ਸੀ, ਪ੍ਰਿੰਸੀਪਲ ਨੂੰ ਵੀ ਕਰਤਾ ਸੀਗਾ ਤੇ ਇੱਕ ਜੋ ਇਹਨਾਂ ਦੇ ਰਿਸੈਪਸ਼ਨ ਤੇ ਬੈਠਦੇ ਆ ਮੈਡਮ, ਉਹਨਾਂ ਨੂੰ ਵੀ ਕਰਤਾ ਸੀਗਾ ਕਿ ਜੋ ਮੇਰਾ ਹਿਸਾਬ ਕਿਤਾਬ ਹੈ, ਮਤਲਬ ਉਹ ਤਨਖਾਹ ਦਾ, ਉਹ ਪੂਰਾ ਕਰਕੇ ਤੇ ਮੈਨੂੰ ਗੂਗਲ ਪੇ ਕਰ ਦਿਓ। ਮੈਂ ਤਾਂ ਕੋਈ ਚਾਹੁੰਦਾ ਨਹੀਂ ਸੀਗਾ ਤੁਹਾਡੇ ਜਾ ਕੇ ਮੈਂ ਮੱਥੇ ਲੱਗਾ। ਉਸ ਚੀਜ਼ ਦੇ ਮੈਂ ਤੁਹਾਨੂੰ ਸਕਰੀਨਸ਼ਾਟ ਭੇਜ ਦੂੰਗਾ ਮੈਂ। ਤੇ ਬਟ ਇਹਨਾਂ ਨੇ ਜਾਣ ਬੁੱਝ ਕੇ ਇੱਕ ਤਰ੍ਹਾਂ ਦਾ ਐਂ ਕਹਿ ਲਓ ਕਿ ਇਹਨਾਂ ਨੇ ਜਾਲ ਬੁਣਿਆ ਹੋਇਆ ਸੀਗਾ, ਤੇ ਇਹਨਾਂ ਨੇ ਮੇਰੇ ਭੂਆ ਦੇ ਮੁੰਡੇ ਨੂੰ ਫੋਨ ਕੀਤਾ ਕਿ ਤੁਸੀਂ ਉਹਨਾਂ ਨੂੰ ਕਹੋ ਕਿ ਤੁਸੀਂ ਤਨਖਾਹ ਵਗੈਰਾ ਲੈ ਜਾਓ ਆਪਦੀ, ਤੇ ਨਾਲੇ ਕੋਈ ਗੁੱਸਾ ਗਿਲਾ ਹੈ ਤਾਂ ਉਹ ਦੂਰ ਕਰ ਲਓ। ਮੈਂ 24 ਤਰੀਕ ਨੂੰ ਚਲਾ ਗਿਆ ਸਕੂਲ। ਮੈਂ ਪਹੁੰਚਿਆ ਉੱਥੇ 1:15 ਵਜੇ ਦੇ ਨੇੜੇ। 1:15 ਪਹੁੰਚਿਆ ਤੇ ਉੱਥੇ ਜੋ ਇਹਨਾਂ ਦਾ MD ਹੈ, ਕਮਲ ਚਿੰਜਾ, ਉਹ ਬੈਠਾ ਸੀਗਾ ਤੇ ਹੋਰ ਨਹੀਂ ਸੀਗਾ ਉੱਥੇ ਕੋਈ ਵੀ, ਪ੍ਰਿੰਸੀਪਲ ਵੀ ਹੈ ਨਹੀਂ ਸੀਗੀ ਤੇ ਜੋ ਚੇਅਰਮੈਨ ਹੈ ਗੌਰਵ ਚਿੰਜਾ, ਉਹ ਵੀ ਨਹੀਂ ਸੀਗਾ ਉੱਥੇ। ਤਾਂ ਕਮਲ ਨੇ ਮੈਨੂੰ ਕਿਹਾ ਕਿ ਤੁਸੀਂ ਬੈਠੋ, ਮੈਡਮ ਤੇ ਉਹ ਗੌਰਵ ਚਿੰਜਾ ਦੋਨੋਂ ਆ ਰਹੇ ਹੈ, ਫਿਰ ਆਪਾਂ ਬੈਠ ਕੇ ਗੱਲ ਕਰਦੇ ਹਾਂ ਸਾਰੀ। ਮੈਂ ਉੱਥੇ ਬੈਠਾ ਰਿਹਾ, 1:45 ਵਜੇ ਦੇ ਨੇੜੇ ਆਏ ਉਹ ਦੋਨੋਂ, ਤੇ 1:45 ਵਜੇ ਤੱਕ ਕਮਲ ਚਿੰਜਾ ਹੈ, ਉਹ ਸਾਰਿਆਂ ਫੋਨ ਹੀ ਕਰਦਾ ਰਿਹਾ ਕਿਸੇ ਨੂੰ, ਕਿਉਂਕਿ ਮੈਂ ਬਾਹਰ ਰਿਸੈਪਸ਼ਨ ਤੇ ਵੇਟ ਕਰ ਰਿਹਾ ਸੀਗਾ। ਹੋਰ ਵੀ ਕਈ ਟੀਚਰ ਆਏ ਕਿਸੇ ਕੰਮ ਵਾਸਤੇ ਜਾਂ ਜੋ ਵੀ ਉੱਥੇ ਸਟਾਫ ਇਹਨਾਂ ਦਾ ਅੰਦਰ ਜਾ ਰਹੇ ਸੀਗੇ ਕਿਸੇ ਕੰਮ ਵਾਸਤੇ, ਤਾਂ ਉਹ ਵੀ ਇਹੀ ਕਹਿ ਰਹੇ ਸੀਗੇ ਕਿ ਅੰਦਰ ਕਿਸੇ ਨੂੰ ਫੋਨ ਹੀ ਕਰ ਰਿਹਾ ਲਗਾਤਾਰ। ਤੇ ਮੈਂ ਵੀ ਸਾਹਮਣੇ ਬੈਠਾ ਦੇਖ ਹੀ ਰਿਹਾ ਸੀਗਾ। ਤਾਂ ਉਦੋਂ ਇਹਨੇ ਪਲੈਨਿੰਗ ਕਰਨੀ ਸ਼ੁਰੂ ਕਰਤੀ, ਇਹਨੇ ਗੁੰਡੇ ਬੁਲਾਏ ਉੱਥੇ। ਫਿਰ 1:45 ਵਜੇ ਕਮਲ, ਆਪਣੇ ਗੌਰਵ ਤੇ ਪ੍ਰਿੰਸੀਪਲ ਹੈ, ਇਹ ਬਾਹਰ ਸੀਗੇ ਦੋਨੋਂ, ਜ਼ਿਆਦਾਤਰ ਬਾਹਰ ਹੀ ਰਹਿੰਦੇ ਆ ਦੋਨੋਂ, ਤੇ ਇਹ ਉੱਥੇ ਆਏ ਕਮਲ ਦੇ ਬੁਲਾਉਣ ਤੇ। ਫਿਰ ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਆਪਦਾ ਫੋਨ ਰਿਸੈਪਸ਼ਨ ਤੇ ਜਮ੍ਹਾਂ ਕਰਾ ਦਿਓ, ਤੁਸੀਂ ਫੋਨ ਅੰਦਰ ਲੈ ਕੇ ਨਹੀਂ ਆ ਸਕਦੇ, ਕਿਉਂਕਿ ਉਹਨਾਂ ਨੂੰ ਡਰ ਸੀਗਾ, ਕਿਉਂਕਿ ਆਲਰੇਡੀ ਮੈਂ ਰਿਕਾਰਡਿੰਗ ਕਰਦਾ ਜਾ ਰਿਹਾ ਸੀਗਾ ਇਹਨਾਂ ਦੀਆਂ, ਤਾਂ ਉਸ ਦਿਨ ਦੇ ਵੀ ਕੋਈ ਨਾ ਕੋਈ ਮੈਂ ਰਿਕਾਰਡਿੰਗ ਕਰੂੰਗਾ ਇਹਨਾਂ ਦੀ। ਤਾਂ ਜੋ ਕਾਊਂਟਰ ਤੇ ਵਿਕਰਮ ਬੈਠਦਾ ਹੈ, ਉਹਨੇ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਆਪਦਾ ਫੋਨ ਜਮ੍ਹਾਂ ਕਰਾ ਦਿਓ ਇੱਥੇ ਤੇ ਅੰਦਰ ਚਲੇ ਜਾਓ, ਮੀਟਿੰਗ ਕਰ ਲਓ ਉਹਨਾਂ ਨਾਲ। ਤੇ ਫੋਨ ਮੈਂ ਉੱਥੇ ਰੱਖ ਕੇ ਚਲਾ ਗਿਆ। ਫੋਨ ਰੱਖ ਕੇ ਅੰਦਰ ਗਿਆ ਤੇ ਜੋ ਵੀ ਗੱਲਾਂ ਬਾਤਾਂ ਹੋਈਆਂ ਸਾਰੀਆਂ ਇੱਕ ਤਰ੍ਹਾਂ ਦੀ ਬਹਿਸ ਹੀ ਹੋਈ ਉਹਨਾਂ ਦੇ ਨਾਲ। ਤੇ ਮੈਂ ਤਾਂ ਆਪਦੀ ਤਨਖਾਹ ਤੇ ਗੱਲ ਕੀਤੀ ਸੀਗੀ, ਪਰ ਉਹ ਹੋਰ ਗੱਲਾਂ 'ਚ ਇਨਵੋਲਵ ਕਰਨਾ ਚਾਹੁੰਦੇ ਸੀਗੇ, ਤਾਂ ਉਹ ਗੱਲ ਬਣ ਗਈ ਬਹਿਸ ਦੇ ਵਿੱਚ।
ਪਰ ਉਹਦਾ ਕੋਈ ਨਤੀਜਾ ਨਹੀਂ ਨਿਕਲਿਆ ਤੇ ਇਹਨਾਂ ਨੇ ਐਂਡ ਤੇ ਮੈਨੂੰ ਕਹਿ ਤਾ ਕਿ ਆਪਦੀ ਤਨਖਾਹ ਤੁਸੀਂ ਹਫ਼ਤੇ ਬਾਅਦ ਲੈ ਜਾਓ। ਫਿਰ ਮੈਂ ਕਿਹਾ ਵੀ ਤੁਸੀਂ ਫਿਰ ਮੈਨੂੰ ਅੱਜ ਕਿਉਂ ਬੁਲਾਇਆ ਸੀਗਾ? ਜੇ ਮੈਂ ਤਨਖਾਹ ਹਫ਼ਤੇ ਬਾਅਦ ਹੀ ਤੁਸੀਂ ਦੇਣੀ ਸੀ, ਅੱਜ ਕਿਉਂ ਬੁਲਾਇਆ ਤੁਸੀਂ ਮੈਨੂੰ? ਉੱਥੋਂ ਗੱਲ ਥੋੜ੍ਹੀ ਜਿਹੀ ਗੁੱਸੇ 'ਚ ਚਲੀ ਗਈ ਦੋਨਾਂ ਪਾਸੋਂ ਹੀ। ਤੇ ਇਹਨਾਂ ਨੇ ਐਨੇ ਨੂੰ ਪ੍ਰਿੰਸੀਪਲ ਨੇ ਮੌਕਾ ਦੇਖ ਕੇ ਜੋ ਗੁੰਡੇ ਇਹਨਾਂ ਨੇ ਆਲਰੇਡੀ ਬੁਲਾਏ ਵੇ ਸੀਗੇ, ਉਹਨਾਂ ਨੂੰ ਅੰਦਰ ਆਉਣ ਵਾਸਤੇ ਇਸ਼ਾਰਾ ਕੀਤਾ ਤੇ ਮੇਰੇ ਨਾਲ ਇਹਨਾਂ ਨੇ ਮਾਰਕੁੱਟ ਕਰਨੀ ਸ਼ੁਰੂ ਕਰਤੀ ਪ੍ਰਿੰਸੀਪਲ ਦੇ ਇਸ਼ਾਰੇ ਤੇ। ਇੱਕ ਪ੍ਰਿੰਸੀਪਲ ਨੂੰ, ਉਹ ਵੀ ਲੇਡੀਜ਼, ਮਤਲਬ ਬਹੁਤ ਸ਼ਰਮ ਵਾਲੀ ਗੱਲ ਹੈ ਕਿ ਤੁਸੀਂ ਗੁੰਡਾਗਰਦੀ 'ਚ ਇਨਵੋਲਵ ਹੋ ਰਹੇ ਹੋ, ਇੱਕ School ਚਲਾ ਰਹੇ ਹੋ ਤੁਸੀਂ, School ਦੇ ਵਿੱਚ ਰਹਿੰਦਿਆਂ ਤੁਸੀਂ ਮੌਕੇ ਦੇ ਪ੍ਰਿੰਸੀਪਲ ਹੋ ਤੇ ਤੁਸੀਂ ਗੁੰਡੇ ਬੁਲਾ ਕੇ ਬਾਹਰੋਂ ਇੱਕ ਟੀਚਰ ਨੂੰ, ਤੁਸੀਂ ਟੀਚਰ ਤੇ ਅਟੈਕ ਕਰਵਾ ਰਹੇ ਹੋ ਤੁਸੀਂ। ਤੁਹਾਡੇ ਵਾਸਤੇ ਮਤਲਬ ਨਾ ਬਹੁਤ ਜ਼ਿਆਦਾ ਸ਼ਰਮ ਵਾਲੀ ਗੱਲ ਹੈ। ਮੇਰੇ ਕੋਲ ਨਾ ਸ਼ਬਦ ਨਹੀਂ ਹੈ, ਕਿਉਂਕਿ ਤੁਸੀਂ ਲੇਡੀਜ਼ ਹੋ, ਮੇਰੇ ਕੋਲ ਸ਼ਬਦ ਨਹੀਂ ਹੈ ਤੁਹਾਨੂੰ ਕਹਿਣ ਵਾਸਤੇ ਵੀ ਕਿੰਨੀ ਸ਼ਰਮ ਵਾਲੀ ਗੱਲ ਹੈ ਤੁਹਾਡੇ ਵਾਸਤੇ। ਅੱਛਾ, ਇਸ ਤੋਂ ਬਾਅਦ ਪ੍ਰਿੰਸੀਪਲ ਦੇ ਇਸ਼ਾਰੇ ਤੇ ਗੁੰਡੇ ਆਏ ਆ ਅੰਦਰ। ਗੁੰਡੇ ਆਲਰੇਡੀ ਇਹਨਾਂ ਨੇ ਆਪਦੇ ਨਾਲ ਹੀ ਲੈ ਕੇ ਆਏ ਸੀਗੇ, ਰੋਡ ਤੇ ਖੜ੍ਹੇ ਸੀਗੇ ਬਾਹਰ, ਇਸ ਚੀਜ਼ ਦੀ ਖਬਰ ਮਿਲ ਗਈ ਸੀ ਮੈਨੂੰ ਸਾਰੀ। ਫਿਰ ਇਹਨਾਂ ਨੇ ਕੀ ਕੀਤਾ, ਛੁੱਟੀ ਉਸ ਦਿਨ 20 ਮਿੰਟ ਪਹਿਲਾਂ ਕਰਤੀ ਇਹਨਾਂ ਨੇ, 20 ਮਿੰਟ ਪਹਿਲਾਂ ਛੁੱਟੀ ਕਰਤੀ। School ਦੇ ਸੀਸੀਟੀਵੀ ਕੈਮਰਾ ਸਾਰੇ ਬੰਦ ਕਰਤੇ ਇਹਨਾਂ ਨੇ। ਜਦੋਂ ਸੀਸੀਟੀਵੀ ਕੈਮਰਾ ਬੰਦ, ਕਿਉਂਕਿ ਮੈਂ ਆਫਿਸ ਤੇ ਜਾ ਚੁੱਕਿਆ ਸੀ, ਉਸ ਤੋਂ ਬਾਅਦ ਬੰਦ ਕੀਤੇ, ਤਾਂ ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਸੀਸੀਟੀਵੀ ਕੈਮਰਾ ਸੀ ਬੰਦ ਕਰਤੇ ਸੀਗੇ ਇਹਨਾਂ ਨੇ, 20 ਮਿੰਟ ਪਹਿਲਾਂ ਛੁੱਟੀ ਕਰਤੀ ਸੀਗੀ ਇਹਨਾਂ ਨੇ। ਸਾਰੀ ਇਹਨਾਂ ਦੀ ਪਲੈਨਿੰਗ ਸੀਗੀ ਪਹਿਲਾਂ। ਫਿਰ ਮੀਟਿੰਗ ਦੇ ਵਿੱਚ ਵੀ ਇਹਨਾਂ ਨੇ ਮੇਰੇ ਤੇ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਜੋ ਗਰੁੱਪ ਬਣਾ ਕੇ ਸਾਰੇ Parents ਤੱਕ ਜੋ ਵੀ ਗੱਲਾਂ ਲੈ ਕੇ ਜਾ ਰਹੇ ਹੋ, ਤੁਸੀਂ ਆਪ ਉਹਦੇ ਵਿੱਚ ਪੋਸਟ ਕਰੋ ਵੀਡੀਓ ਬਣਾ ਕੇ ਜਾਂ ਲਿਖ ਕੇ ਕਿ ਇਹ ਸਾਰਾ ਦਾ ਸਾਰਾ ਮੈਂ ਝੂਠ ਬੋਲ ਰਿਹਾ ਸੀਗਾ। ਮੈਂ ਇਸ ਗੱਲ ਤੇ ਸਹਿਮਤ ਨਹੀਂ ਹੋਇਆ, ਕਿਉਂਕਿ ਜਿਹੜੀ ਮੈਂ ਗੱਲ ਕੀਤੀ ਹੈ ਬਿਲਕੁਲ ਸੱਚੀ ਕੀਤੀ ਹੈ। ਮੈਂ ਉਹ ਗੱਲ ਕਿਵੇਂ ਬਦਲ ਲਾਂ? ਮੇਰੀ ਕ੍ਰੈਡੀਬਿਲਟੀ ਹੈ, ਤੁਹਾਡੀ ਤਰ੍ਹਾਂ ਤਾਂ ਮੈਂ ਹੈ ਨਹੀਂਗਾ, ਮੇਰੀ ਤਾਂ ਕ੍ਰੈਡੀਬਿਲਟੀ ਹੈ ਨਾ। ਮੈਂ ਅੱਜ ਇੱਕ ਗੱਲ ਕਹਿ ਕੇ ਕੱਲ੍ਹ ਕਿਵੇਂ ਮੁੱਕਰ ਜਾਂ? ਨਾਲੇ ਮੈਂ ਇੱਕ ਸਟੂਡੈਂਟ ਜੋ ਹੈ ਉਹਨਾਂ ਦਾ ਨੁਕਸਾਨ ਕਿਵੇਂ ਕਰਾਂ ਮੈਂ ਤੁਹਾਡੇ ਕਹਿਣ ਤੇ? ਇਹਨਾਂ ਨੇ ਬਹੁਤ ਡਰਾਇਆ ਧਮਕਾਇਆ ਮੈਨੂੰ, ਪਰ ਮੈਂ ਉਹ ਗੱਲ, ਇਹਨਾਂ ਦੀ ਗੱਲ ਦੇ ਵਿੱਚ ਨਹੀਂ ਆਇਆ ਮੈਂ। ਫਿਰ ਇਸ ਤੋਂ ਬਾਅਦ ਇਹਨਾਂ ਨੇ ਜਿਵੇਂ ਤੁਹਾਨੂੰ ਦੱਸਿਆ ਮੈਂ, ਸੀਸੀਟੀਵੀ ਇਹਨਾਂ ਨੇ ਬੰਦ ਕਰਤੇ। ਇਹਨਾਂ ਦੀ ਪਲੈਨਿੰਗ ਇਹੀ ਸੀਗੀ ਕਿ ਇਹ ਹੁਣ ਆ ਚੁੱਕਿਆ ਇੱਥੇ ਤੇ ਇਹਨੂੰ ਜਿਵੇਂ ਮਰਜ਼ੀ ਕੁੱਟਮਾਰ ਕਰਕੇ ਜਾਂ ਜੋ ਮਰਜ਼ੀ ਕਰਕੇ ਇਹਨੂੰ ਡਰਾ ਧਮਕਾ ਕੇ ਇਹਦੇ ਤੋਂ ਅਸੀਂ ਜੋ ਇਹਨੇ ਹੁਣ ਤੱਕ ਕੀਤਾ ਉਸ ਚੀਜ਼ ਨੂੰ ਅਸੀਂ ਪਲਟ ਲਈਏ ਹੁਣ, ਪਰ ਉਹ ਹੋ ਨਹੀਂ ਸਕਿਆ ਇਹਨਾਂ ਦਾ। ਫਿਰ ਜਦੋਂ ਮੈਂ ਮੀਟਿੰਗ ਦੇ ਵਿੱਚੋਂ ਫਸਟ ਟਾਈਮ ਇੱਕ ਵਾਰੀ ਵਿੱਚੋਂ ਬਾਹਰ ਵੀ ਆਇਆ ਸੀਗਾ ਮੈਂ, ਤੇ ਉਸ ਟਾਈਮ ਤੇ ਜੋ ਨੀਰੂ ਹੈ ਇਹਨਾਂ ਦੀ ਰਿਸੈਪਸ਼ਨਿਸਟ ਹੈ, ਉਹ ਉੱਥੇ ਵੀਡੀਓ ਬਣਾ ਰਹੀ ਸੀਗੀ, ਉਹਦੇ ਫੋਨ ਦੇ ਵਿੱਚ ਪ੍ਰੂਫ ਹੈ ਇਸ ਚੀਜ਼ ਦਾ ਕਿ ਗੁੰਡੇ ਕਿਵੇਂ ਬਾਹਰੋਂ ਆਏ ਆ, ਸੀਸੀਟੀਵੀ ਬੰਦ ਹੋਏ ਹੈ, ਕਿਉਂਕਿ ਜਦੋਂ ਸੀਸੀਟੀਵੀ ਵਿਕਰਮ ਨੇ ਉੱਤੇ ਚੜ੍ਹ ਕੇ ਟੇਬਲ ਤੇ ਬੰਦ ਕੀਤੇ ਆ, ਉਸ ਟਾਈਮ ਤੇ ਵੀ ਤਾਂ ਉਸ ਚੀਜ਼ ਦੀ ਰਿਕਾਰਡਿੰਗ ਹੋਈ ਹੈ ਬੰਦ ਕਰਨ ਤੋਂ ਜਸਟ ਪਹਿਲਾਂ। ਤਾਂ ਨਾਲ ਇਸ ਚੀਜ਼ ਦੀ ਸਾਰੀ ਰਿਕਾਰਡਿੰਗ ਹੈ ਬਾਹਰ ਨੀਰੂ ਖੜ੍ਹ ਕੇ ਕਰ ਰਹੀ ਸੀਗੀ, ਜਿਹੜਾ ਇਹਨਾਂ ਦਾ ਕੈਸ਼ ਕਾਊਂਟਰ ਹੈ ਜਿੱਥੇ ਵਿਕਰਮ ਬੈਠਦਾ ਹੈ।
ਤੇ ਉਸ ਤੋਂ ਬਾਅਦ ਸਾਰੀ ਮਾਰਕੁੱਟ ਹੋਈ ਤੇ ਇਹਨਾਂ ਨੇ ਆਪਣਾ ਮੇਰੇ ਤੇ ਬਹੁਤ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਮਤਲਬ ਜੋ ਵੀ ਕੀਤਾ ਹੁਣ ਤੱਕ, ਤੁਸੀਂ ਉਹਦੇ ਅਗੇਂਸਟ ਲਿਖ ਕੇ ਜਾਂ ਵੀਡੀਓ ਪਾ ਕੇ ਤੁਸੀਂ ਮਤਲਬ ਸਾਡੀ ਹੈਲਪ ਕਰੋ ਹੁਣ ਉਸ ਚੀਜ਼ ਦੇ, ਇਹ ਕਹੋ ਕਿ ਤੁਸੀਂ ਝੂਠ ਬੋਲਿਆ ਸਾਰਾ ਕੁਝ। ਮੈਂ ਉਸ ਚੀਜ਼ ਦਾ ਮੰਨਿਆ ਨਹੀਂ ਗਾ। ਮੈਂ ਕਿਹਾ ਜੋ ਮਰਜ਼ੀ ਕਰ ਲਓ, ਇਹ ਨਹੀਂ ਕਰੂੰਗਾ ਮੈਂ। ਇਹਨਾਂ ਨੇ ਫੋਨ ਫੜਾ ਕੇ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਵੀਡੀਓ ਰਿਕਾਰਡ ਕਰਕੇ ਕਰੋ। ਪ੍ਰੈਸ਼ਰਾਈਜ਼ ਪੂਰਾ ਕੀਤਾ ਮੈਨੂੰ ਇਹਨਾਂ ਨੇ, ਪੂਰਾ ਟੌਰਚਰ ਕੀਤਾ ਇਹਨਾਂ ਨੇ। ਫਿਰ ਉਸ ਤੋਂ ਬਾਅਦ ਇਹ ਖਬਰ ਪਹੁੰਚ ਗਈ ਬਾਹਰ ਕਿ School ਦੇ ਵਿੱਚ ਲੜਾਈ ਹੋ ਗਈ ਹੈ। ਇਹਨਾਂ ਨੇ ਜੋ ਪਲੈਨਿੰਗ ਕਰ ਰੱਖੀ ਸੀ ਉਹ ਸਾਰੀ ਦੀ ਸਾਰੀ ਖਰਾਬ। ਇਹਨਾਂ ਦਾ ਤਾਂ ਪਲਾਨ ਸੀਗਾ ਉਸ ਦਿਨ Murder ਕਰਨ ਦਾ ਮੇਰਾ। ਸਿਰਫ Murder ਦੀ ਪਲੈਨਿੰਗ ਨਾਲ ਹੀ ਇਹਨਾਂ ਨੇ ਮੈਨੂੰ ਬੁਲਾਇਆ ਸੀ। ਤਾਂ ਹੀ ਇਹਨਾਂ ਨੇ 20 ਮਿੰਟ ਪਹਿਲਾਂ ਬੱਚਿਆਂ ਨੂੰ ਛੁੱਟੀ ਕਰਤੀ, ਸੀਸੀਟੀਵੀ ਕੈਮਰੇ ਸਾਰੇ ਆਫ ਕਰਤੇ। ਇਸ ਸਾਰੇ ਦਾ ਮਕਸਦ ਕੀ ਸੀਗਾ ਇਹਨਾਂ ਦਾ? ਕਿਉਂ ਕੀਤਾ ਇਹ ਸਾਰਾ? ਜੇ ਤੁਸੀਂ ਠੀਕ ਹੋ, ਤੁਸੀਂ ਤਾਂ ਆਪਦੀ ਫੇਵਰ ਦੇ ਜੋ ਪ੍ਰੂਫ ਰੱਖੋ ਨਾ। ਤੁਸੀਂ ਆਪਦੀ ਫੇਵਰ ਦੇ ਪ੍ਰੂਫ ਖਤਮ ਕਿਉਂ ਕਰ ਰਹੇ ਹੋ? ਤੁਹਾਡਾ ਉਸ ਦਿਨ ਪੂਰਾ Murder ਕਰਨ ਦਾ ਪਲਾਨ ਸੀਗਾ। ਤੁਸੀਂ ਘੱਟੋ ਘੱਟ 15 ਬੰਦੇ ਬੁਲਾਏ ਹੋਏ ਸੀ ਉਸ ਜਗ੍ਹਾ ਤੇ, 15 ਗੁੰਡੇ ਬੁਲਾਏ ਹੋਏ ਸੀਗੇ ਬਾਹਰੋਂ। ਪ੍ਰਿੰਸੀਪਲ ਨੇ, ਚੇਅਰਮੈਨ ਨੇ, ਐਮਡੀ ਨੇ। ਸ਼ਰਮ ਵਾਲੀ ਗੱਲ ਹੈ ਤੁਹਾਡੇ ਵਾਸਤੇ। ਤੁਸੀਂ ਇੱਕ School ਚਲਾ ਰਹੇ ਹੋ ਤੇ ਤੁਸੀਂ School ਦੇ ਵਿੱਚ ਗੁੰਡਾਗਰਦੀ ਕਰ ਰਹੇ ਹੋ। ਕੀ ਤੁਹਾਡੇ ਬੱਚੇ ਤੇ Parents ਤੇ ਕੋਈ ਵੀ ਟੀਚਰ ਇਸ ਮਾਹੌਲ ਦੇ ਵਿੱਚ ਸੇਫ ਹੈ ਇੱਥੇ? ਤਾਂ ਇਹਨਾਂ ਦਾ ਪੂਰਾ Murder ਦਾ ਪਲਾਨ ਸੀਗਾ ਉਸ ਦਿਨ। ਤੇ ਉਸ ਤੋਂ ਬਾਅਦ ਇਹ ਖਬਰ ਬਾਹਰ ਪਹੁੰਚ ਗਈ। ਮੇਰੇ ਕਜ਼ਨ ਰਹਿੰਦੇ ਖੂਹੀ ਖੇੜੇ, ਮੇਰੇ ਚਾਚੇ ਤਾਏ ਰਹਿੰਦੇ ਆ ਉੱਥੇ, ਉਹਨਾਂ ਤੱਕ ਗੱਲ ਪਹੁੰਚ ਗਈ। ਉਹਨਾਂ ਨੇ ਕਾਲ ਕੀਤੀ ਪੁਲਿਸ ਨੂੰ। ਹੋਰ ਵੀ ਇੱਕ ਦੋ ਜਗ੍ਹਾ ਤੋਂ ਕਾਲ ਚਲੀ ਗਈ ਸੀ ਪੁਲਿਸ ਨੂੰ ਪਹਿਲਾਂ ਹੀ ਕਿ ਇਸ ਤਰ੍ਹਾਂ ਉੱਥੇ School ਦੇ ਵਿੱਚ ਲੜਾਈ ਹੋ ਗਈ ਹੈ ਤੇ ਪੁਲਿਸ ਨੂੰ ਉੱਥੇ ਕਾਲ ਕਰਕੇ ਬੁਲਾਇਆ ਗਿਆ। ਅੱਧੇ ਪੌਣੇ ਘੰਟੇ ਬਾਅਦ ਜਦੋਂ ਪੁਲਿਸ ਉੱਥੇ ਪਹੁੰਚੀ ਤਾਂ ਐਸਐਚਓ ਬੋਦੀਵਾਲਾ ਇਸ ਚੀਜ਼ ਦੇ ਗਵਾਹ ਹੈ ਉਹ, ਉਹਨਾਂ ਨੇ ਉੱਥੇ ਪਹੁੰਚ ਕੇ ਇਹਨਾਂ ਤੋਂ ਮੈਨੂੰ ਬਚਾਇਆ ਜਿਹੜਾ। ਉਸ ਤੋਂ ਪਹਿਲਾਂ ਇਹਨਾਂ ਨੇ ਪੂਰੀ ਦੀ ਪੂਰੀ ਮੇਰੀ ਤਲਾਸ਼ੀ ਲਈ ਇਸ ਚੀਜ਼ ਦੀ ਕਿ ਮੇਰੇ ਕੋਲ ਕੋਈ ਇਹੋ ਜਿਹਾ ਡਿਵਾਈਸ ਹੈ ਜਿਹਦੇ ਕਰਕੇ ਮਤਲਬ ਖਬਰ ਬਾਹਰ ਜਾ ਰਹੀ ਹੈ। ਇਹਨਾਂ ਨੇ ਪੂਰਾ ਆਫਿਸ ਵੀ ਛਾਣ ਮਾਰਿਆ, ਪੂਰੀ ਮੇਰੀ ਦੋ ਵਾਰੀ ਤਲਾਸ਼ੀ ਲਈ ਹੈ ਇਹਨਾਂ ਨੇ ਕਿ ਇਹ ਖਬਰ ਬਾਹਰ ਕਿਵੇਂ ਚਲੀ ਗਈ, ਸਾਡਾ ਪਲਾਨ ਖਰਾਬ ਹੋ ਗਿਆ, ਕਿਉਂਕਿ ਸਾਹਮਣੇ ਪੁਲਿਸ ਆ ਗਈ ਸੀਗੀ ਬਾਹਰ ਤੇ ਇਹਨਾਂ ਦਾ ਪਲਾਨ ਖਰਾਬ ਹੋ ਗਿਆ ਜੋ ਇਹਨਾਂ ਨੇ Murder ਕਰਨ ਦਾ ਪਲਾਨ ਬਣਾ ਰੱਖਿਆ ਸੀਗਾ ਉਸ ਦਿਨ। ਤੇ ਇਹ ਪੂਰਾ ਦਾ ਪੂਰਾ ਇਹਨਾਂ ਨੇ ਆਫਿਸ ਛਾਣ ਮਾਰਿਆ, ਪਰ ਇਹਨਾਂ ਨੂੰ ਕੋਈ ਡਿਵਾਈਸ ਨਹੀਂ ਮਿਲਿਆ। ਮੈਨੂੰ ਲੱਗਦਾ ਅਜੇ ਤੱਕ ਕੋਈ ਡਿਵਾਈਸ ਇਹਨਾਂ ਨੂੰ ਮਿਲਿਆ ਨਹੀਂਗਾ ਵੀ ਉਹ ਖਬਰ ਬਾਹਰ ਪਹੁੰਚੀ ਕਿਵੇਂ ਹੈ। ਮਤਲਬ ਇੰਨਾ ਕੁ ਦਿਮਾਗ ਇਹਨਾਂ ਕੋਲੇ। ਤੇ ਇਹਨਾਂ ਦਾ ਪਲਾਨ ਸੀਗਾ Murder ਦਾ। ਫਿਰ ਉਸ ਤੋਂ ਬਾਅਦ ਜਦੋਂ ਪੁਲਿਸ ਦਾ ਸਟਾਫ ਅੰਦਰ ਆਇਆ, ਐਸਐਚਓ ਖੁਦ ਅੰਦਰ ਆਏ, ਉਹਨਾਂ ਨੇ ਸਾਰਾ ਮੌਕਾ ਦੇਖਿਆ। ਜਦੋਂ ਮੈਂ ਆਫਿਸ ਤੋਂ ਬਾਹਰ ਨਿਕਲਿਆ ਤਾਂ ਉੱਥੇ ਜਿਹੜਾ ਉਹਨਾਂ ਨੇ ਆਪ ਦੇਖ ਲਿਆ ਕਿ ਸੀਸੀਟੀਵੀ ਕੈਮਰਾਸ ਇਹਨਾਂ ਨੇ ਆਫ ਕਰ ਰੱਖੇ ਆ, ਥੱਲੇ ਟੇਬਲ ਪਿਆ ਹੋਇਆ, ਟੇਬਲ ਦੇ ਉੱਪਰ ਚੜ੍ਹ ਕੇ ਕਿਸੇ ਨੇ ਸੀਸੀਟੀਵੀ ਕੈਮਰਾਸ ਆਫ ਕੀਤੇ ਆ।
ਫਿਰ ਮੈਂ ਆਪਣਾ ਫੋਨ ਮੰਗਿਆ ਜੋ ਮੈਂ ਬਾਹਰ ਜਮ੍ਹਾਂ ਕਰਵਾ ਕੇ ਗਿਆ ਸੀਗਾ ਉਹਦੇ ਕੋਲੇ, ਵਿਕਰਮ ਕੋਲ। ਤਾਂ ਉਹਨੇ ਫੋਨ ਦੇਣ ਤੋਂ ਨਾ ਕਰਤੀ, ਕਹਿੰਦਾ ਫੋਨ ਮੇਰੇ ਕੋਲੇ ਨਹੀਂ ਹੈ। ਇਸ ਚੀਜ਼ ਦੀ ਮੈਨੂੰ ਬਾਅਦ ਚ ਪਤਾ ਲੱਗ ਗਿਆ ਸੀਗਾ ਕਿ ਸ਼ੀਨਮ ਨਾਗਪਾਲ ਜੋ ਪ੍ਰਿੰਸੀਪਲ ਹੈ School ਦੀ, ਉਹਨੇ ਉਹ ਫੋਨ ਚੋਰੀ ਕਰ ਲਿਆ, ਕਿਉਂਕਿ ਉਹਦੇ ਵਿੱਚ School ਦੇ ਅਗੇਂਸਟ ਬਹੁਤ ਸਾਰੇ ਪ੍ਰੂਫ ਸੀਗੇ। ਵੈਸੇ ਤਾਂ ਮੈਂ ਅਲੱਗ ਜਗ੍ਹਾ ਤੇ ਵੀ ਉਹਨੂੰ ਕਾਪੀ ਕਰਕੇ ਰੱਖਿਆ ਹੋਇਆ ਸੀਗਾ, ਉਹਨਾਂ ਨੂੰ ਸੀਗਾ ਕਿ ਸਿਰਫ ਇਹਦੇ ਵਿੱਚ ਹੀ ਪਏ ਹੈ। ਤਾਂ ਸ਼ੀਨਮ ਨਾਗਪਾਲ ਨੇ ਇਹ ਸਾਰੇ ਫੋਨ ਨੂੰ ਚੋਰੀ ਕੀਤਾ। ਤੁਸੀਂ ਦੇਖ ਲਓ ਪ੍ਰਿੰਸੀਪਲ ਕੀ ਕਰ ਰਹੀ ਹੈ, School ਚਲਾ ਰਹੀ ਹੈ, ਨਾਲ ਗੁੰਡਾਗਰਦੀ ਕਰ ਰਹੀ ਹੈ, ਗੁੰਡੇ ਬੁਲਾ ਰਹੀ ਹੈ, ਨਾਲੇ ਫੋਨ ਚੋਰੀ ਕਰ ਰਹੀ ਹੈ। 201 ਦਾ ਪਰਚਾ ਬਣਦਾ ਇਸ ਚੀਜ਼ ਦਾ, ਤੁਸੀਂ ਐਵੀਡੈਂਸ ਡਿਸਟਰੋਏ ਕਰ ਰਹੇ ਹੋ। ਤੇ ਵੀ ਸਾਡੇ ਅਗੇਂਸਟ ਹੋਰ ਕੁਝ ਕਰ ਨਹੀਂ ਸਕੇਗਾ ਜਾਂ ਫੋਨ ਨੂੰ ਯੂਜ਼ ਕਰਕੇ ਕਿਸੇ ਟੀਚਰ ਕਿਸੇ ਨਾਲ ਕੰਟੈਕਟ ਨਹੀਂ ਕਰ ਸਕੇਗਾ, ਇਹ ਪਲਾਨ ਸੀਗਾ ਇਹਨਾਂ ਦਾ। ਪੁਲਿਸ ਨੇ ਇੱਕ ਤਰ੍ਹਾਂ ਆ ਕੇ ਮੈਨੂੰ ਬਚਾਇਆ ਉੱਥੇ। School ਨੂੰ ਪੂਰਾ ਲੌਕ ਕਰਤਾ ਸੀਗਾ ਇਹਨਾਂ ਨੇ, ਸਾਰੇ ਗੇਟਾਂ ਨੂੰ ਤਾਲੇ ਲਾਤੇ ਸੀਗੇ ਇਹਨਾਂ ਨੇ ਕਿ ਅੰਦਰ ਕੀ ਹੋ ਰਿਹਾ ਪਤਾ ਹੀ ਨਾ ਲੱਗੇ। 15-20 ਮਿੰਟ ਪਹਿਲਾਂ ਛੁੱਟੀ ਕਰਤੀ ਬੱਚਿਆਂ ਨੂੰ, ਸਾਰਾ School ਸੀਲ ਕਰਤਾ, CCTV camera of ਕਰਤੇ। ਮਤਲਬ Murder ਦਾ ਪਲਾਨ ਹੀ ਸੀ ਨਾ ਤੁਹਾਡਾ ਉਸ ਦਿਨ। ਪੁਲਿਸ ਮੈਨੂੰ ਛੁਡਾ ਕੇ ਲੈ ਕੇ ਗਈ ਉੱਥੋਂ ਤੇ ਫਿਰ ਉਸ ਤੋਂ ਬਾਅਦ ਪੁਲਿਸ ਮੇਰੇ ਕਜ਼ਨ ਨੇ ਮੈਨੂੰ ਹਸਪੀਟਲ 'ਚ ਐਡਮਿਟ ਕਰਵਾਇਆ। ਇਸ ਤੋਂ ਪਹਿਲਾਂ ਗੌਰਵ ਨੇ ਆਪਣੇ ਹੱਥਾਂ ਦੇ ਉੱਪਰ ਕਿਸੇ ਤਿੱਖੀ ਚੀਜ਼ ਦੇ ਨਾਲ ਮਤਲਬ ਜਾਣਬੁੱਝ ਕੇ ਇੱਕ ਨਿਸ਼ਾਨ ਪਾ ਲਿਆ ਵੀ ਇਹ ਸ਼ੋਅ ਕਰਨ ਵਾਸਤੇ ਕਿ ਮੈਂ ਇਹਨਾਂ ਦੇ ਉੱਪਰ ਅਟੈਕ ਕੀਤਾ। ਜੇ ਮੈਂ ਅਟੈਕ ਕਰਨਾ ਹੁੰਦਾ ਤਾਂ ਮੈਂ ਤਾਂ ਉੱਥੇ ਪਹਿਲਾਂ ਅੱਧਾ ਘੰਟਾ ਬੈਠ ਕੇ ਵੇਟ ਕਰਦਾ ਤੁਹਾਡੀ ਕਿ ਗੌਰਵ ਕਦੋਂ ਆਊਗਾ ਤੇ ਮੈਂ ਉਹਦੇ ਤੇ ਅਟੈਕ ਕਰੂੰਗਾ। ਇਹਦੇ ਵਿੱਚ 15 ਗੁੰਡੇ ਇਹਨਾਂ ਨੇ ਬਾਹਰੋਂ ਬੁਲਾਏ ਹੋਏ ਸੀ, ਵਿੱਚ ਸ਼ੀਨਮ ਨਾਗਪਾਲ ਦਾ ਜੋ ਹਸਬੈਂਡ ਹੈ ਉਹ ਵੀ ਵਿੱਚ ਸੀਗਾ। ਉਹਦਾ ਕੀ ਕੰਮ ਸੀਗਾ ਉੱਥੇ? ਮਤਲਬ ਸਾਰਾ ਦਾ ਸਾਰਾ ਪਹਿਲਾਂ ਇਹਨਾਂ ਦਾ ਪਲਾਨਡ ਸੀਗਾ ਸਿਸਟਮ, Murder ਕਰਨ ਦਾ ਪਲਾਨ ਸੀਗਾ ਇਹਨਾਂ ਦਾ। ਫਿਰ ਉਸ ਤੋਂ ਬਾਅਦ ਮੈਨੂੰ ਉੱਥੇ ਹਸਪੀਟਲ 'ਚ ਐਡਮਿਟ ਕਰਵਾਇਆ, ਗੌਰਵ ਵੀ ਆਪ ਵੀ ਹੋ ਗਿਆ ਐਡਮਿਟ ਕਿ ਅਸੀਂ ਬਰਾਬਰ ਕਰ ਲਾਂਗੇ ਇਹਦੇ ਨਾਲ। ਫਿਰ ਇਹਨਾਂ ਨੇ 2 ਦਿਨ ਸ਼ਹਿਰ ਦਾ ਹਰੇਕ ਦਰਵਾਜ਼ਾ ਖੜਕਾਇਆ ਕਿ ਸਾਡਾ ਕੋਈ ਨਾ ਕੋਈ ਕੰਪਰੋਮਾਈਜ਼ ਹੋ ਜਾਏ, ਕੰਪਰੋਮਾਈਜ਼ ਹੋ ਜਾਏ। ਬਹੁਤ ਥਾਂ ਤੱਕ ਇਹਨਾਂ ਨੇ ਅਪਰੋਚ ਕੀਤੀ ਕੰਪਰੋਮਾਈਜ਼ ਵਾਸਤੇ। ਹੁਣ ਇਸ ਪੂਰੇ ਮਾਹੌਲ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇੱਥੇ ਕੋਈ ਵੀ ਟੀਚਰ ਹੈ, ਕੋਈ ਵੀ ਸਟੂਡੈਂਟ ਹੈ ਜਾਂ ਕੋਈ ਵੀ Parents ਹੈ, ਉਹ ਸੇਫ ਹੈ ਜਿਹੜੇ School ਦੀ ਮੈਨੇਜਮੈਂਟ ਜਾਂ ਪ੍ਰਿੰਸੀਪਲ ਬਾਹਰੋਂ ਗੁੰਡੇ ਬੁਲਾ ਕੇ ਕੋਈ Murder ਪਲਾਨ ਕਰ ਸਕਦੇ ਹੈ ਜਾਂ ਇਸ ਤਰ੍ਹਾਂ ਗੁੰਡਾਗਰਦੀ ਕਰ ਸਕਦੇ ਹੈ? ਤੁਹਾਨੂੰ ਲੱਗਦਾ ਹੈ ਇਸ ਤਰ੍ਹਾਂ ਸੇਫ ਹੈ ਕੋਈ School ਦੇ ਵਿੱਚ ਕਿਸੇ ਵੀ ਟੀਚਰ ਵਾਸਤੇ? ਫਿਰ ਮੇਰੇ ਕੋਲੇ ਫੋਨ ਨਹੀਂ ਸੀਗਾ। ਉਸੇ ਦਿਨ ਸ਼ਾਮ ਨੂੰ ਪ੍ਰਿੰਸੀਪਲ ਨੇ ਇੱਕ ਵੀਡੀਓ ਅਪਲੋਡ ਕੀਤਾ WhatsApp ਤੇ, ਇੱਕ ਵੀਡੀਓ ਵਾਇਰਲ ਕੀਤਾ ਇਹਨਾਂ ਨੇ ਕਿ ਮੈਂ School ਆਇਆ ਸੀ ਜੋ, ਤੇ ਉਸ ਤੋਂ ਬਾਅਦ ਮੈਨੂੰ ਅਰੈਸਟ ਕਰਵਾਤਾ ਜੀ ਇਹਨਾਂ ਨੇ। ਐਡਾ ਵੱਡਾ ਝੂਠ ਬੋਲਿਆ। ਦੱਸੋ ਕਿਹੜੇ ਕੇਸ 'ਚ ਅਰੈਸਟ ਕਰਾਇਆ ਤੁਸੀਂ ਮੈਨੂੰ? ਅਰੈਸਟ ਹੋਣੋਂ ਤਾਂ ਤੁਸੀਂ ਆਪ ਬਚੇ ਹੋ।
ਕਿੰਨੇ ਤੁਸੀਂ 2 ਦਿਨ ਧੱਕੇ ਖਾਧੇ ਸਾਰੇ ਸ਼ਹਿਰ ਦੇ ਵਿੱਚ ਕਿ ਸਾਨੂੰ ਬਚਾ ਲਓ, ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਕਿੰਨੇ ਧੱਕੇ ਖਾਧੇ ਤੁਸੀਂ? ਅਰੈਸਟ ਹੁੰਦੇ ਤੁਸੀਂ ਆਪ ਮੁਸ਼ਕਲ ਨਾਲ ਬਚੇ ਹੋ ਤੁਸੀਂ। ਉਸ ਤੋਂ ਬਾਅਦ ਚੇਅਰਮੈਨ ਤੇ ਐਮਡੀ ਤੁਹਾਡਾ School 'ਚ ਨਹੀਂ ਵੜਿਆ ਅਜੇ ਤੱਕ, ਕਿਉਂਕਿ ਤੁਸੀਂ ਗਲਤੀ ਕੀਤੀ ਹੈ। ਠੀਕ ਹੈ, ਤੁਸੀਂ ਝੂਠ ਬੋਲ ਕੇ, ਮਤਲਬ ਮੈਨੂੰ ਸਮਝ ਨਹੀਂ ਆਉਂਦੀ ਇਹ ਪ੍ਰਿੰਸੀਪਲ ਨੇ PhD ਕੀਤੀ ਵੀ ਹੈ ਕਿ ਗੱਪਾਂ ਮਾਰਨ ਦੇ ਵਿੱਚ ਸਾਰੇ ਟਰਪਲ ਛੱਡਦੀ ਹੈ 24 ਘੰਟੇ। ਇਹਦੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਂਗਾ, ਇਹਨੇ ਕੀ ਕੀ ਝੂਠ ਬੋਲੇ ਵੇ ਹੈ। ਇੱਕ ਅਲੱਗ ਤੋਂ ਮੈਂ ਕੁਛ ਤਾਂ ਪਬਲਿਕ ਕੀਤੀਆਂ ਚੀਜ਼ਾਂ, ਇੱਕ ਅਲੱਗ ਤੋਂ ਵੀਡੀਓ ਬਣਾਉਂਗਾ ਵੀ ਇਹਨੇ ਕਿੰਨੇ ਕੁ ਝੂਠ ਬੋਲਦੀ ਹੈ। ਸਾਰੀਆਂ A to Z recording ਹੈ ਮੇਰੇ ਕੋਲ ਇਹਦੇ ਗੱਪਾਂ ਦੀਆਂ। ਇਹਨੇ ਵਾਇਰਲ ਕੀਤਾ ਵੀਡੀਓ ਕਿ ਇਹ School ਦੇ ਵਿੱਚ ਗੁੰਡੇ ਲੈ ਕੇ ਆਇਆ ਸੀਗਾ ਤੇ ਸਾਡੇ ਨਾਲ ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਉਹਨੂੰ ਅਰੈਸਟ ਕਰਵਾਤਾ ਹੈ, ਪੁਲਿਸ ਉਹਨੂੰ ਲੈ ਕੇ ਚਲੀ ਗਈ ਹੈ। ਫਿਰ ਇਹਨਾਂ ਨੇ ਉਹ ਡਿਲੀਟ ਕਰਤਾ ਵੀਡੀਓ। ਪਹਿਲਾਂ ਤੁਸੀਂ ਝੂਠ ਬੋਲਿਆ ਕਿਉਂ ਸੀਗਾ? ਜੇ ਬੋਲਿਆ ਸੀਗਾ ਤੇ ਫਿਰ ਉਸ ਤੋਂ ਫਿਰ ਤੁਸੀਂ ਡਿਲੀਟ ਕਰਨਾ ਵੀ ਪੈ ਗਿਆ ਤੁਹਾਨੂੰ। ਤਾਂ ਮਤਲਬ ਤੁਹਾਡਾ ਕੋਈ ਸਟੈਂਡ ਹੈ ਨਹੀਂ ਹੈ ਕਿਸੇ ਵੀ ਜਗ੍ਹਾ ਤੇ। ਤੁਸੀਂ ਮਤਲਬ ਬਿਲਕੁਲ ਨਾ ਇੱਕ ਹੈਡਲੈਸ ਚਿਕਨ ਦੀ ਤਰ੍ਹਾਂ ਘੁੰਮ ਰਹੇ ਹੋ, ਤੁਹਾਨੂੰ ਸਮਝ ਹੀ ਨਹੀਂ ਆ ਰਹੀ। ਤੁਸੀਂ ਇੰਨਾ ਡਰ ਚੁੱਕੇ ਹੋ ਤੁਸੀਂ ਆਪਦੇ ਕਾਰਨਾਮਿਆਂ ਦੇ ਜਿਹੜੇ ਤੁਹਾਡਾ ਰਿਜ਼ਲਟ ਮਿਲ ਰਿਹਾ ਤੁਹਾਨੂੰ, ਇੰਨਾ ਕੁ ਜ਼ਿਆਦਾ ਤੁਸੀਂ ਡਰ ਚੁੱਕੇ ਹੋ, ਤੁਹਾਨੂੰ ਸਮਝ ਹੀ ਨਹੀਂ ਆ ਰਹੀ ਤੁਸੀਂ ਕੀ ਕੀ ਕਰ ਰਹੇ ਹੋ। ਮਤਲਬ ਤੁਸੀਂ ਲੋਕਾਂ ਨੂੰ ਨਾ ਮੂਰਖ ਬਣਾਉਣਾ ਬੰਦ ਕਰੋ ਸਭ ਤੋਂ ਪਹਿਲਾਂ ਤਾਂ। ਜਿੰਨਾ ਤੁਸੀਂ ਲੋਕਾਂ ਨੂੰ ਮੂਰਖ ਸਮਝਦੇ ਹੋ, ਇੰਨੇ ਮੂਰਖ ਹੈ ਨਹੀਂਗੇ ਲੋਕ। ਲੋਕਾਂ ਨੂੰ ਸਭ ਪਤਾ ਹੈ ਕੀ ਚੱਲ ਰਿਹਾ ਅੰਦਰ। ਇਹ ਤਾਂ ਮੈਂ 24 ਤਰੀਕ ਤੋਂ ਬਾਅਦ ਤੁਸੀਂ ਮੇਰਾ ਫੋਨ ਚੋਰੀ ਕਰ ਲਿਆ, ਮੇਰੇ ਕੋਲੇ ਕਿਸੇ ਦਾ ਕੋਈ ਕੰਟੈਕਟ ਨਹੀਂ ਸੀਗਾ। ਮੈਂ 27 ਤਰੀਕ ਨੂੰ ਨਵਾਂ ਫੋਨ ਲਿਆ, ਮੈਂ ਉਹਦੇ ਤੋਂ ਹੁਣ ਸਾਰਾ ਕਰ ਰਿਹਾ ਮੈਂ। ਸਾਰੇ ਕੰਟੈਕਟ ਤਾਂ ਮੇਰੇ ਕੋਲੇ ਅਜੇ ਤੱਕ ਆਏ ਨਹੀਂਗੇ। ਤੇ ਕਾਲਾਂ ਮੈਨੂੰ ਆਈਆਂ ਬਹੁਤ ਜ਼ਿਆਦਾ ਲੋਕਾਂ ਦੀਆਂ, ਦੂਸਰੇ ਸਕੂਲਾਂ ਦੇ ਸਟਾਫ, ਦੂਸਰੇ School ਦੇ ਪ੍ਰਿੰਸੀਪਲ ਮੈਨੂੰ ਕਾਲ ਕਰ ਕਰਕੇ ਪੁੱਛ ਰਹੇ ਆ, ਇੰਨੀਆਂ ਕਾਲਾਂ ਆਈਆਂ ਮੈਨੂੰ। ਇਸ ਕਰਕੇ ਮੈਂ ਵੀਡੀਓ ਪਾ ਰਿਹਾ ਕਿ ਸਾਰਿਆਂ ਨੂੰ ਕੋਲ ਜਿਹੜੀ ਐਗਜ਼ੈਕਟ ਜੋ ਹੋਇਆ ਉਸ ਦਿਨ ਉਹ ਗੱਲ ਪਹੁੰਚ ਜੇ ਸਾਰਿਆਂ ਕੋਲ। ਤਾਂ ਇਸ ਕਰਕੇ ਮੈਂ ਅੱਜ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀਗਾ ਵੀ ਇਹਨਾਂ ਨੇ ਜੋ ਝੂਠ ਫੈਲਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਉਹ ਵੀ ਇਹਨਾਂ ਨੂੰ ਪੁੱਛੋ, ਪ੍ਰੂਫ ਦਿਓ ਨਾਲ ਕੋਈ। ਦੱਸੋ ਜਿਹੜਾ ਅਰੈਸਟ ਕਰਾਇਆ ਮੈਨੂੰ, ਕਿਹੜੇ ਕੇਸ 'ਚ ਅਰੈਸਟ ਕਰਾਇਆ ਵੀ ਤੁਸੀਂ ਮੈਨੂੰ? ਅਰੈਸਟ ਹੋਣੋਂ ਤਾਂ ਤੁਸੀਂ ਆਪ ਅਜੇ ਤੱਕ ਭੱਜੇ ਫਿਰਦੇ ਹੋ। ਕਿਹੜੇ ਕੇਸ 'ਚ ਅਰੈਸਟ ਕਰਾਤਾ ਸੀ ਤੁਸੀਂ ਮੈਨੂੰ? ਕੋਈ ਹੈ ਤੁਹਾਡੇ ਕੋਲ ਜਾਂ ਕੋਈ FIR ਦੀ ਕਾਪੀ ਹੋਊਗੀ, ਕੋਈ ਪ੍ਰੂਫ ਹੋਊਗਾ ਕਿ ਜੋ ਮੈਂ Crime ਕੀਤਾ, ਕੋਈ ਉਸ ਚੀਜ਼ ਦਾ ਪ੍ਰੂਫ ਹੋਊਗਾ। ਜਿਹੜਾ ਬੰਦਾ ਤੁਹਾਡੇ 12 ਤਰੀਕ ਤੋਂ ਬਾਅਦ ਤੁਹਾਡੇ School ਹੀ ਨਹੀਂ ਆਇਆ, ਉਹ ਘਰੇ ਬੈਠੇ ਤੁਹਾਡੀ ਛੇੜਖਾਨੀ ਕਰ ਗਿਆ ਕਿਸੇ ਟੀਚਰ ਦੇ ਨਾਲ ਉਹ ਤੁਹਾਡੇ School 'ਚ। ਤਾਂ ਇਹਨਾਂ ਤੋਂ ਬਚੋ ਤੁਸੀਂ, ਜਿਹੜੇ ਇਸ ਟਾਈਪ ਦੇ ਜੋ ਗੱਪੀ ਕਿਸਮ ਦੇ, Fraud ਕਿਸਮ ਦੇ ਜਿਹੜੇ School ਹੈ, School ਦੀ ਮੈਨੇਜਮੈਂਟ ਹੈ, ਗੁੰਡਾਗਰਦੀ ਕਰਦੇ ਹੈ, ਚੋਰੀ ਵਾਲੀ ਦੇ ਕੇਸ 'ਚ ਇਨਵੋਲਵ ਹੋ ਚੁੱਕੇ ਹੈ। ਫੋਨ ਤਾਂ ਚੋਰੀ ਕੀਤਾ ਨਾ ਤੁਸੀਂ ਇੱਕ ਤਰ੍ਹਾਂ, ਤੁਸੀਂ ਫੋਨ ਮੈਨੂੰ ਉੱਥੇ ਰੱਖਣ ਵਾਸਤੇ ਕਿਹਾ ਤੇ ਉਸ ਤੋਂ ਬਾਅਦ ਤੁਸੀਂ ਮੈਨੂੰ ਫੋਨ ਵਾਪਸ ਨਹੀਂ ਦਿੱਤਾ। ਤੇ ਇਹ ਮੈਨੂੰ ਪਤਾ ਲੱਗ ਗਿਆ ਕਿ ਪ੍ਰਿੰਸੀਪਲ ਨੇ ਫੋਨ ਲਿਆ ਉੱਥੋਂ, ਤਾਂ ਕਿ ਮੈਂ ਤੁਹਾਡੇ ਅਗੇਂਸਟ ਜਿੰਨੇ ਵੀ ਪ੍ਰੂਫ ਹੈ ਉਹਨਾਂ ਨੂੰ ਮੈਂ ਯੂਜ਼ ਨਾ ਕਰ ਸਕਾਂ ਕਿਤੇ। ਉਹ ਮੇਰੇ ਸਾਰੇ ਕੋਲ ਸਾਰਾ ਕੁਝ ਪਿਆ ਮੇਰੇ ਕੋਲ, ਐਡੇ ਕੱਚੇ ਕੰਮ ਨਹੀਂ ਕਰਦਾ ਮੈਂ। ਤਾਂ ਮੇਨ ਪਬਲਿਕ ਨੂੰ ਇਹ ਦੱਸਣਾ ਚਾਹੁੰਦਾ ਸੀਗਾ ਵੀ ਅਸਲੀਅਤ ਉਸ ਦਿਨ ਹੋਇਆ ਕੀ ਹੈ ਤੇ ਇਹਨਾਂ ਦੇ ਜਿਹੜੇ ਝੂਠ ਹੈ, ਤੁਸੀਂ ਇਹਨਾਂ ਤੋਂ ਪ੍ਰੂਫ ਮੰਗੋ ਉਸ ਚੀਜ਼ ਦੇ, ਵੀ ਜੋ ਤੁਸੀਂ ਕਹਿੰਦੇ ਹੋ ਉਹਦੇ ਨਾਲ ਤੁਸੀਂ ਪ੍ਰੂਫ ਵੀ ਲਾ ਕੇ ਕੁਝ ਭੇਜਿਆ ਕਰੋ। ਤਾਂ ਮੇਨ ਇਹੀ ਸੀਗਾ। ਤੇ ਹੋਰ ਇਸ ਤੋਂ ਇਲਾਵਾ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਕੁਐਸਚਨ ਹੋਵੇ, ਕੋਈ ਡਾਊਟ ਹੋਵੇ, ਤੁਸੀਂ ਮੈਨੂੰ ਕਿਸੇ ਵੀ ਟਾਈਮ ਤੇ, ਹੁਣ ਮੇਰਾ ਫੋਨ ਚੱਲ ਪਿਆ, 17 ਤਰੀਕ ਤੋਂ ਚੱਲ ਰਿਹਾ, ਕੁਝ ਹੋਰ ਇੱਧਰ ਉੱਧਰ ਦੇ ਕੰਮਾਂ ਕਰਕੇ ਮੈਂ ਬਿਜ਼ੀ ਸੀਗਾ ਕੁਝ ਦਿਨ, 17 ਨਹੀਂ ਸੌਰੀ 27 ਤਰੀਕ ਤੋਂ।
ਕੁਝ ਦਿਨਾਂ ਤੋਂ ਮੈਂ ਬਿਜ਼ੀ ਸੀਗਾ ਤੇ ਇਸ ਕਰਕੇ ਮੈਂ ਕੰਟੈਕਟ ਨਹੀਂ ਕਰ ਸਕਿਆ। ਜਿਨ੍ਹਾਂ ਦੀ ਕਾਲਸ ਆਈਆਂ, ਉਹ ਤਾਂ ਮੈਂ ਰਿਸੀਵ ਕੀਤੀਆਂ ਉਸ ਤੋਂ ਬਾਅਦ, ਬਟ ਪਬਲਿਕਲੀ ਮੈਂ ਕੰਟੈਕਟ ਨਹੀਂ ਕਰ ਸਕਿਆ। ਤਾਂ ਇਸ ਕਰਕੇ ਹੁਣ ਮੇਰਾ ਸਾਰਾ ਕੁਝ ਚੱਲ ਰਿਹਾ ਹੈ, ਕਾਲ ਵੀ ਚੱਲ ਰਹੀਆਂ ਤੇ WhatsApp ਵਗੈਰਾ। ਤੁਸੀਂ ਕਿਸੇ ਵੀ ਟਾਈਮ ਤੇ ਮੈਨੂੰ ਫੋਨ ਕਰਕੇ ਜਾਂ ਕੁਝ ਵੀ, ਕੋਈ ਵੀ ਤੁਹਾਡਾ ਡਾਊਟ ਹੈ ਜਾਂ ਕੁਝ ਵੀ ਹੈ, ਤੁਸੀਂ ਮੈਨੂੰ ਪੁੱਛ ਸਕਦੇ ਹੋ।